ਆਂਦੇ। ਜੈ ਮਾਤਾ ਦੀ। ਉਹ ਐਂਟਰੀ ਮਾੜੀ ਅੱਗੇ ਨੂੰ ਹੋ ਜਾਓ, ਅੱਗੇ ਨੂੰ ਹੋ ਜਾਓ। ਕਰ ਲਓ।
ਉਹ ਵੀ ਖਿੱਚ ਲਿਆਈਏ ਭਾਈ, ਕਿਉਂ?
ਬਿਲਕੁਲ ਜੀ, ਜ਼ਰੂਰੀ ਹੈ।
ਇਸ਼ਾਰਾ ਕਰ ਦੇ, ਚੱਲ ਨਜ਼ਰ ਨਾ ਲੱਗੇ।
ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਪਿੰਡ ਭੱਟੀਆਂ ਦੇ ਵਿੱਚ ਪਹੁੰਚੇ ਹਾਂ, ਸੀਤਲਾ ਮਾਤਾ ਮੰਦਿਰ, ਜਿੱਥੇ ਸਵਰਗਵਾਸੀ ਮਾਤਾ ਬਿੰਦਰ ਦੇਵਾ ਜੀ ਬੜੇ ਲੰਮੇ ਸਮੇਂ ਤੋਂ ਮੰਦਿਰ ਦੇ ਵਿੱਚ ਸੇਵਾ ਕਰਦੇ ਸਨ। ਤੋ ਕਿਸੇ ਕਾਰਨਾਂ ਕਰਕੇ ਜਿਹੜੀ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਅੱਜ ਇਸ ਦੁਨੀਆ ਤੋਂ ਪਰਦਾ ਕਰ ਗਏ ਨੇ, ਪਰ ਫਿਰ ਵੀ ਸਾਡੇ ਵਿੱਚ ਬਿਰਾਜਮਾਨ ਨੇ ਤੇ ਮਾਂ ਦੇ ਆਸ਼ੀਰਵਾਦ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ ਰਾਜਦੀਪ ਅਟਵਾਲ ਜੀ, ਜੋ ਬੜੇ ਲੰਮੇ ਸਮੇਂ ਤੋਂ ਮੰਦਿਰ ਦੀ ਸੇਵਾ ਵੀ ਕਰਦੇ ਨੇ ਤੇ ਦਾਤੀ ਮਾਂ ਦਾ ਗੁਣਗਾਨ ਵੀ ਕਰਦੇ ਨੇ ਤੇ ਸੁਰਿੰਦਰ ਬਾਪੂ ਜੀ ਦਾ ਆਸ਼ੀਰਵਾਦ ਲੈ ਕੇ ਅੱਜ ਮਾਰਕੀਟ ਵਿੱਚ ਆਪਣੀਆਂ ਕਈ ਰਿਕਾਰਡਸ ਜਿਹੜੇ ਕੱਢ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਮਾਂ ਦੇ ਭਜਨ ਤੇ ਮਹਿਫਲ ਵਾਲੀਆਂ ਜੋ ਵੀ ਪ੍ਰੋਗਰਾਮ ਤੇ ਕਵਾਲ।
ਤਰੀਕੇ ਨਾਲ ਪੇਸ਼ ਕੀਤੇ ਜਾਂਦੇ ਇਹਨਾਂ ਵੱਲੋਂ ਹਰ ਸੂਫੀ।
ਅੱਜ ਇਹਨਾਂ ਨਾਲ ਸਾਡੀ ਵਿਸ਼ੇਸ਼ ਮੁਲਾਕਾਤ ਹੋਣ ਜਾ ਰਹੀ ਹੈ, ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ ਰਾਜਦੀਪ ਅਟਵਾਲ ਜੀ, ਜੋ ਸਰਸਵਤੀ ਮਾਤਾ ਦਾ ਵਾਸ ਇਹਨਾਂ ਦੀ ਜ਼ੁਬਾਨ ਤੇ ਹੈਗਾ, ਤੇ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੇ। ਅਟਵਾਲ ਜੀ, ਪਹਿਲੇ ਤੇ ਜੈ ਮਾਤਾ ਦੀ।
ਸਭ ਨੂੰ ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ। ਮੈਂ ਬੜੇ ਲੰਬੇ ਸਮੇਂ ਤੋਂ,
ਕੈਮਰੇ 'ਚ ਦੇਖ।
ਦਸ ਬਾਰਾਂ ਸਾਲ ਹੋ ਗਏ ਇਸ ਮੰਦਿਰ ਦੇ ਨਾਲ ਜੁੜੇ ਹੋਏ ਨੂੰ, ਅਤੇ ਮੇਰਾ ਛੋਟਾ ਜਿਹਾ ਪਿੰਡ ਹੈ ਬਠਿੰਡੇ ਜ਼ਿਲ੍ਹੇ ਵਿੱਚ, ਪਿੰਡ ਆਕਲੀਆ ਕਲਾਂ, ਬਠਿੰਡੇ ਜ਼ਿਲ੍ਹੇ ਦਾ ਜੋ ਛੋਟਾ ਜਿਹਾ ਪਿੰਡ ਹੈ। ਔਰ ਮੈਂ ਬਹੁਤ ਧੰਨਵਾਦੀ ਹਾਂ ਵੀ ਬਿੰਦਰ ਦੇਵਾ ਜੀ, ਭਗਤ ਸੁਰਿੰਦਰ ਜੀ ਭੱਟੀਆਂ ਵਾਲੇ, ਜਿਨ੍ਹਾਂ ਦੇ ਨਾਲ ਮੈਂ ਤਕਰੀਬਨ ਦਸ ਬਾਰਾਂ ਸਾਲ ਹੋ ਗਏ ਮੈਨੂੰ ਜੁੜੇ ਹੋਏ ਨੂੰ। ਅਤੇ ਮੇਰਾ ਜੋ ਜਨਮ ਹੈ ਉਹ ਛੋਟੇ ਜਿਹੇ ਪਿੰਡ ਵਿੱਚ, ਪਿੰਡ ਆਕਲੀਆ ਕਲਾਂ, ਸਰਦਾਰ ਬਹਾਦਰ ਸਰਦਾਰ ਮੱਖਣ ਸਿੰਘ ਜੀ, ਸਰਦਾਰਨੀ ਬੀਬੀ ਗੁਰਦੀਪ ਕੌਰ, ਅਤੇ ਪਰਿਵਾਰ ਵਿੱਚ ਅਸੀਂ ਚਾਰ ਭੈਣ ਭਾਈ ਹਾਂ। ਔਰ ਮੇਰੇ ਚਾਚਾ ਜੀ ਸਰਦਾਰ ਬਲਦੇਵ ਸਿੰਘ ਜੀ, ਜਿਨ੍ਹਾਂ ਦੀ ਰਹਿਮਤਾਂ ਦੀ ਬਰਸਾਤ ਨਾਲ ਇਹ ਰਾਜਦੀਪ ਅਟਵਾਲ ਤੱਕ ਪਹੁੰਚਿਆ।
ਅੱਛਾ, ਕਿਵੇਂ ਤੁਹਾਨੂੰ ਇਸ ਲਾਈਨ ਦਾ ਜਿਹੜਾ ਸ਼ੌਂਕ ਪਿਆ ਤੇ ਕਿਵੇਂ ਸਿੰਗਿੰਗ ਲਾਈਨ 'ਚ ਆਏ ਆ ਤੇ ਦਾਤੀ ਮਾਂ ਦਾ ਗੁਣਗਾਨ ਕਰ ਰਹੇ?
ਹਾਂਜੀ, ਮੇਰੇ ਚਾਚਾ ਜੀ ਸਰਦਾਰ ਜਸਪਾਲ ਬਰਗਾੜੀ ਜੀ, ਉਹ ਗਾਇਆ ਕਰਦੇ, ਜਦੋਂ ਉੱਥੇ ਪਿੰਡ ਆਉਂਦੇ ਹੁੰਦੇ ਸੀ ਨਾ, ਉਹ ਜਦੋਂ ਗਾਉਂਦੇ ਹੁੰਦੇ ਸੀ ਮੈਨੂੰ ਬੜਾ ਪਿਆਰਾ ਲੱਗਦਾ ਸੀਗਾ। ਔਰ ਇੱਦਾਂ ਹੀ ਉਹਨਾਂ ਨੂੰ ਦੇਖ ਦੇਖ ਕੇ ਫਿਰ ਕੁਛ ਨਾ ਕੁਛ ਅਸੀਂ ਵੀ ਗਾਉਣਾ ਸ਼ੁਰੂ ਕਰਤਾ। ਸੋ ਉਸ ਤੋਂ ਬਾਅਦ ਫਿਰ ਮੈਂ ਪਲੱਸ ਟੂ ਕਰਨ ਤੋਂ ਬਾਅਦ ਸਰਕਾਰੀ ਰਜਿੰਦਰਾ ਕਾਲਜ, ਉਸ ਤੋਂ ਬਾਅਦ ਫਿਰ ਇੱਦਾਂ ਹੀ ਇਸ ਫੀਲਡ ਵਿੱਚ ਪੈ ਗਏ। ਪਹਿਲਾਂ ਤਾਂ ਬੜਾ ਅੱਛਾ ਲੱਗਦਾ ਸੀਗਾ, ਪਰ ਲੇਕਿਨ ਹੁਣ ਪਤਾ ਲੱਗਿਆ ਕਿ ਬੜੇ ਔਖਿਆਈ ਹੈ ਇਸ ਫੀਲਡ ਦੇ ਵਿੱਚ।
ਪਿੰਡ ਭੱਟੀਆਂ ਦੇ ਵਿੱਚ ਦੇਵਾ ਬਿੰਦਰ ਜੀ ਜੋ ਮਾਤਾ ਜੀ ਬੜਾ ਆਸ਼ੀਰਵਾਦ ਸੰਗਤ ਨੂੰ ਦਿੰਦੇ ਨੇ ਤੇ ਬੜੀ ਸੰਗਤ ਦੀਆਂ ਝੋਲੀਆਂ ਜਿਹੜੀਆਂ ਇਸ ਦਰਬਾਰ ਤੋਂ ਭਰਦੀਆਂ, ਕਿਵੇਂ ਮੇਲ ਹੋਇਆ ਸੀ?
ਇਹਨਾਂ ਦਾ ਮੇਲ ਜੀ ਮੇਰਾ ਅੱਜ ਤੋਂ ਬਾਰਾਂ ਕੁ ਸਾਲ ਪਹਿਲਾਂ ਇੱਥੇ ਮੇਲੇ 'ਤੇ ਇਕੱਠੇ ਹੋਏ ਸੀ ਬਾਬਾ ਪਿੱਪਲ ਸ਼ਾਹ ਦਰਬਾਰ 'ਤੇ, ਪੀਰ ਗਹਿਰਮੀ ਸਰਕਾਰ ਦੇ ਦਰਬਾਰ 'ਤੇ। ਬਸ ਉਸ ਤੋਂ ਬਾਅਦ ਫਿਰ ਇਹਨਾਂ ਨਾਲ ਫੋਨ 'ਤੇ ਕੰਟੈਕਟ ਹੋ ਗਿਆ। ਉਸ ਤੋਂ ਬਾਅਦ ਫਿਰ ਇੱਦਾਂ ਹੀ ਫਿਰ ਪਿਆਰ ਵੱਧ ਗਿਆ ਔਰ ਹੌਲੀ ਹੌਲੀ ਮੈਨੂੰ ਕਹਿਣ ਲੱਗੇ ਕਿ ਪੁੱਤ ਤੂੰ ਹਰ ਇੱਕ ਨੂੰ ਭੈਣ ਨਹੀਂ ਬਣਾਉਣਾ ਹੈ ਔਰ ਨਾ ਹੀ ਕਿਸੇ ਨੂੰ ਪਾਪਾ ਜੀ ਕਹਿਣਾ ਹੈ।
ਹੂੰ
ਇਹਨਾਂ ਦੇ ਲਫ਼ਜ਼ ਸੀ ਉਹਨਾਂ ਦੇ ਮੂੰਹ ਦੇ ਵਿੱਚੋਂ ਕਿ ਪੁੱਤ ਕਿਉਂਕਿ ਤੇਥੋਂ ਇੱਕ ਵਾਰੀ ਤੈਨੂੰ ਬੱਚਾ ਬੱਚਾ ਕਰਕੇ ਤੇਥੋਂ ਕੰਮ ਲੈ ਜਾਂਦੇ ਨੇ, ਪਰ ਲੇਕਿਨ ਬਾਅਦ ਦੇ ਵਿੱਚ ਤੈਨੂੰ ਕੋਈ ਨਹੀਂ ਪਹਿਚਾਣਦਾ।
ਹੂੰ
ਸੋ ਮੈਂ ਉਹਨਾਂ ਦੀਆਂ ਗੱਲਾਂ ਮੈਨੂੰ ਅੱਜ ਵੀ ਯਾਦ ਆਉਂਦੀਆਂ ਨੇ ਕਿ ਵਾਕਈ ਉਹਨਾਂ ਨੇ ਗੱਲ ਸਹੀ ਕਹੀ ਸੀ ਕਿ ਚਲੋ ਬੇਸ਼ੱਕ ਦੀ ਮੇਰੇ ਨਾਲ ਮਹਾਂਪੁਰਸ਼ਾਂ ਦੀ ਮੇਰੇ ਨਾਲ ਬਹੁਤ ਜ਼ਿਆਦਾ ਹੈਗੀ ਗੁੱਡਵਿਲ ਹੈਗੀ ਹੈ, ਪਰ ਲੇਕਿਨ ਜਿੱਦਾਂ ਉਹਨਾਂ ਦੇ ਲਫ਼ਜ਼ ਕੋਈ ਉਹਨਾਂ ਨੂੰ ਨਹੀਂ ਚੰਗਾ ਲੱਗਦਾ ਸੀ, ਇਸ ਕਰਕੇ ਉਹ ਕਹਿੰਦੇ ਸੀ, ਹੈ ਨਾ।
ਕੀ ਕਹਿਣਾ ਫਿਰ ਹੁਣ ਤੁਸੀਂ ਮਾਰਕੀਟ 'ਚ ਬਹੁਤ ਸਾਰੀਆਂ ਟੇਪਾਂ ਕੱਢ ਚੁੱਕੇ ਹੋ ਤੇ ਮਾਂ ਦੇ ਭਜਨ ਵੀ ਪਿੱਛੇ ਜਿਹੇ ਪੋਸਟਰ ਰਿਲੀਜ਼ ਹੋਇਆ, ਕਿਹੜਾ Song ਸੀਗਾ, ਕਿਹੜੀ ਭੇਟਾ ਸੀਗੀ?
ਹਾਂਜੀ ਹਾਂ, ਪਿੱਛੇ ਜੇ ਉੱਥੇ ਬਾਬਾ ਪਿੱਪਲ ਸ਼ਾਹ ਦਰਬਾਰ 'ਤੇ ਉੱਥੇ ਸ ਪਾਪਾ ਜੀ ਸਾਡੇ ਭਗਤ ਸੁਰਿੰਦਰ ਜੀ ਵੀ ਉੱਥੇ ਸਨ ਔਰ ਸੋਨੀ ਪ੍ਰਧਾਨ ਸਾਹਿਬ ਔਰ ਸਰਪੰਚ ਸਾਹਿਬ ਵੀ ਉੱਥੇ ਸਾਰੇ, ਹਾਂ, ਸਾਡੇ ਵੱਡੇ ਭਾਜੀ ਐਸ I Amrik ਜੀ ਸਾਰੇ ਉੱਥੇ ਸਨ, ਜਿੱਥੇ ਇੱਕ ਮੇਰਾ ਇੱਕ
ਸਾਇਲੈਂਟ ਕਰ ਦਿਓ,
ਸਿੰਗਲ ਟਰੈਕ ਜਿਹੜਾ ਨਵਾਂ ਕੀਤਾ ਹੈ, ਮੇਰੀ ਮਾਂ ਦੇ ਰੰਗ ਨਿਆਰੇ ਜੀ, ਸੰਗ 'ਤੇ ਮੇਰੀ ਮਾਂ ਦੇ ਰੰਗ ਨਿਆਰੇ, ਜਿਸ 'ਤੇ ਕਰਦੀ ਨਜ਼ਰ ਮਿਹਰ ਦੀ ਕਰਦੀ ਵਾਰੇ ਨਿਆਰੇ।
ਸਾਇਲੈਂਟ ਕਿਉਂ ਨਹੀਂ ਕਰਦੇ ਤੁਸੀਂ?
ਇਹ ਕਿਉਂਕਿ ਜਿਹੜਾ ਬੰਦਾ ਦਿਲ ਦਿਲ ਤੋਂ ਉਹਦਾ ਕਰਦਾ ਹੈ ਨਾ, ਅਤੇ ਉਹ ਫਿਰ ਆਪਣੇ ਤਰੀਕੇ ਨਾਲ ਕੰਮ ਕਰਦੀ ਹੈ। ਕਿਉਂਕਿ ਅੱਜ ਰਾਜਦੀਪ ਅਟਵਾਲ ਨੂੰ ਜੇ ਕੋਈ ਕੰਮ ਦੀ ਕਮੀ ਨਹੀਂ ਹੈ ਤਾਂ ਸਾਰੀ ਉਹਦੀ ਕਿਰਪਾ ਹੈ ਔਰ ਸਭ ਤੋਂ ਵੱਡੀ ਕਿਰਪਾ ਮੈਂ ਇਹ ਗਿਣਾਂਗਾ ਕਿ ਸਵਰਗਵਾਸੀ ਬੀਬੀ ਬਿੰਦਰ ਦੇਵਾ ਜੀ ਦੀ ਕਿਰਪਾ ਹੈ, ਜਿਹਨਾਂ ਦੀ ਰਹਿਮਤਾਂ ਦੇ ਬਰਸਾਤ ਨਾਲ ਮੈਨੂੰ ਬਹੁਤ ਪਿਆਰ ਮਿਲਦਾ। ਹਾਂਜੀ,
ਅੱਛਾ, ਕੀ ਹੁਣ ਤੁਹਾਡਾ ਕੀ ਸੁਪਨਾ ਕੀ ਆ, ਅੱਗੇ ਕੀ ਕਰਨਾ ਚਾਹੁੰਦੇ ਆ? ਮਾਂ ਦਾ ਆਸ਼ੀਰਵਾਦ ਮਿਲ ਗਿਆ, ਟੇਪ ਵੀ ਕੱਢ ਦਿੱਤੀ, ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਹੋਰ ਵੀ ਬਹੁਤ ਸਾਰੇ ਭਜਨ ਹੋਏ ਪਏ ਨੇ ਜੀ ਮੇਰੇ। ਹਾਂ, ਸੂਫੀਆਨਾ ਕਾਫੀ ਮੇਰੇ ਭਜਨ ਹੋਏ ਪਏ ਨੇ। ਧੰਨ ਧੰਨ ਸਤਿਗੁਰੂ ਗੁਰਦਾਸ ਮਹਾਰਾਜ ਦੇ ਸ਼ਬਦ ਪਹਿਲਾਂ ਵੀ ਆਏ, ਹੁਣ ਵੀ ਇੱਕ ਹੋਣ ਲੱਗਿਆ ਹੋਰ। ਹਾਂਜੀ ਹਾਂ, ਕਿਉਂਕਿ ਮੈਂ ਹਰ ਇੱਕ ਫੀਲਡ ਵਿੱਚ ਔਰ ਮਾਂ ਸਰਸਵਤੀ ਦਾ ਭਜਨ ਵੀ ਉਹ ਵੀ ਬਸ ਰੈਡੀ ਹੈ, ਕੁਛ ਦਿਨਾਂ ਤੱਕ ਉਹ ਵੀ ਰਿਲੀਜ਼ ਹੋ ਜਾਣਾ।
ਪਿਛਲੀਆਂ ਜਿਹੜੀਆਂ ਤੁਹਾਡੀਆਂ ਟੇਪਾਂ ਆ ਚੁੱਕੀਆਂ, ਉਹਦੇ 'ਚ ਕੋਈ ਦੋ ਬੋਲ ਭਜਨ ਦੇ ਮਾਂ ਦੇ ਦਰਬਾਰ ਦੇ ਉੱਤੇ ਸੁਣਾ ਦਿਓ। ਕੈਮਰੇ ਕੈਮਰੇ 'ਚ
ਹਾਂਜੀ ਹਾਂ, ਜਿਹੜੀ ਮੈਂ ਪਹਿਲੀ ਭੇਟ ਇੱਥੇ ਸ਼ੂਟ ਕੀਤੀ ਸੀ ਨਾ, ਅਤੇ ਉਹ ਮੈਨੂੰ ਅੱਜ ਵੀ ਯਾਦ ਆਉਂਦੀ ਹੈ ਕਿ ਅੱਜ ਵੀ ਉਹ ਮੈਨੂੰ ਯਾਦ ਆਉਂਦੀ ਹੈ।
ਘੁੰਮ ਜਾਓ, ਇੱਧਰ ਘੁੰਮ ਜਾਓ, ਘੁੰਮ ਜਾਓ, ਆ ਜਾਓ ਮਾੜਾ ਜਿਹਾ ਘੁੰਮ ਜਾਓ।
ਮੈਂ ਦੇਖਦਾ ਕਿ ਜਦੋਂ ਬੇਸ਼ੱਕ ਦੀ ਸਾਡੇ ਵਿੱਚ ਬੀਬੀ ਬਿੰਦਰ ਦੇਵਾ ਜੀ ਬੇਸ਼ੱਕ ਦੀ ਨਹੀਂ ਰਹੇ, ਪਰ ਲੇਕਿਨ ਜਦੋਂ ਮੈਂ ਉਸ ਭੇਟ ਨੂੰ ਦੇਖਦਾ ਤਾਂ ਮੈਨੂੰ ਅੱਜ ਵੀ ਲੱਗਦਾ ਕਿ ਉਹ ਮੇਰੇ ਸਾਹਮਣੇ ਖੜ੍ਹੇ ਨੱਚੀ ਜਾਂਦੇ ਨੇ ਔਰ ਉਸ ਭੇਟ ਦੇ ਜੋ ਉਹਦਾ ਮੀਨਿੰਗ ਬੜਾ ਬਹੁਤ ਹੀ ਵਧੀਆ ਨਿਕਲਦਾ ਕਿ ਮੇਰੀ ਕੀ ਔਕਾਤ ਤੇਰਾ ਜਾਗਾ ਕਰਾਉਣ ਦੀ, ਮਿਹਰਾਂ ਵਾਲੀਏ ਤੂੰ ਆਪ ਹੀ ਕਰਾਈ ਜਾਂਦੀ, ਸਾਡਾ ਤਾਂ ਬਸ ਇੱਕ ਨਾਂ ਹੋ ਰਿਹਾ ਹੈ, ਮਿਹਰਾਂ ਵਾਲੀਏ ਤੇ ਮਿਹਰਾਂ ਬਰਸਾਈ ਜਾਂਦੀ।
ਤੇ ਜਿਹੜੇ ਫਕੀਰ ਆ ਜਾਂ ਮੰਦਰਾਂ ਦੇ ਵਿੱਚ ਸੇਵਾ ਕਰਦੇ ਨੇ, ਲੱਗਦਾ ਨਹੀਂ ਇਹ ਦੁਨੀਆ ਤੋਂ ਪਰਦਾ ਕਰ ਜਾਂਦੇ ਨੇ, ਪਰ ਹੁੰਦੇ ਹਾਜ਼ਰ ਨਾਜ਼ਰ ਇੱਥੇ ਹੀ ਆ, ਦੇਖਣ ਵਾਲੀ ਅੱਖ ਉਹਨਾਂ ਨੂੰ ਪਹਿਚਾਣ ਲੈਂਦੀ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ। ਅੱਜ ਵੀ ਸਾਨੂੰ ਮੈਨੂੰ ਉਹਨਾਂ ਨੇ ਕਹੀਆਂ ਹੋਈਆਂ ਗੱਲਾਂ, ਔਰ ਅੱਜ ਵੀ ਮੈਨੂੰ ਕਦੇ ਕਦੇ ਰਾਤ ਨੂੰ ਜਾਂ ਮਾਰਨਿੰਗ ਟਾਈਮ ਜਦੋਂ ਸਵੇਰੇ ਚਾਰ ਕੁ ਵਜੇ ਮੈਨੂੰ ਸੁਪਨੇ ਆ ਜਾਂਦੇ ਆ ਕਿ ਅਕਸਰ ਹੀ ਹੁੰਦਾ ਜੀ। ਜਿਹਦੇ ਹਾਂਜੀ ਹਾਂ, ਬਿਲਕੁਲ ਰਾਈਟ, ਬਿਲਕੁਲ ਸਹੀ ਗੱਲ ਹੈ ਜੀ।
ਮਾਂ ਆਸ਼ੀਰਵਾਦ ਦੇਣ ਹਜੇ ਵੀ ਆਉਂਦੀ ਹੈ ਯਾਨੀ ਕਿ।
ਉਹ ਅੱਜ ਵੀ ਸਾਨੂੰ ਸਾਨੂੰ ਲੱਗਦਾ ਹੀ ਨਹੀਂ ਕਿ ਉਹ ਦੁਨੀਆ ਤੋਂ ਪਰਦਾ ਕਰ ਗਏ ਨੇ, ਪਰ ਲੇਕਿਨ ਸਾਨੂੰ ਇੱਦਾਂ ਲੱਗਦਾ ਜਿੱਦਾਂ ਅੱਜ ਵੀ ਸਾਡੇ ਵਿੱਚ ਬੈਠੇ ਨੇ।
ਤੇ ਜਿੱਦਾਂ ਹੁਣ ਮੰਨ ਲਓ ਕਈ ਵਾਰੀ ਪ੍ਰੋਗਰਾਮ ਆਉਂਦੇ ਜਾਂਦੇ ਆ, ਫੰਕਸ਼ਨ ਹੁੰਦੇ ਨੇ ਤੁਹਾਡੇ ਕੋਲ ਬੁੱਕ, ਮੇਲੇ, ਜਾਗਰਣ, ਅਤੇ ਅਲੱਗ ਅਲੱਗ ਜਗ੍ਹਾ 'ਤੇ ਗੁਣਗਾਨ ਕਰਨ ਜਾਂਦੇ ਹੋ, ਕੀ ਮੈਸੇਜ ਹੈ ਇਸ ਤੋਂ ਪਾਰਟੀਆਂ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਕੈਮਰੇ ਦੇ
ਜੀ ਜੀ। ਮੇਰਾ ਮੈਸੇਜ ਇਹੀ ਹੈ ਕਿ ਜਿਸ ਨੂੰ ਮਾੜਾ ਮੋਟਾ ਮਾਈ ਨੇ ਗਾਉਣ ਦੀ ਸੋਝੀ ਬਖਸ਼ੀ ਨਾ, ਉਸ ਬੰਦੇ ਨੂੰ ਕਰਿਆ ਕਰੋ, ਦੂਸਰੇ ਬੰਦੇ ਨੂੰ ਨਾ ਕਰਿਆ ਕਰੋ। ਜਿਸ ਨੂੰ ਨੌਲੇਜ ਹੈ ਨਾ ਜਿਸ ਕੰਮ ਦੀ, ਉਸੇ ਨੂੰ ਹੀ ਕਰਿਆ ਕਰੋ, ਹੈ ਨਾ। ਮੈਂ ਨਹੀਂ ਕਹਿੰਦਾ ਤੁਸੀਂ ਮੈਥੋਂ ਹੀ ਜਗਰਾਤਾ ਕਰਾਓ ਮਾਈ ਦਾ, ਪਰ ਲੇਕਿਨ ਜ਼ਰੂ ਉਹਨੂੰ ਸੋਝੀ ਜ਼ਰੂਰ ਹੋਵੇ, ਕਿਉਂਕਿ ਅਕਸਰ ਮੈਨੂੰ ਨਾ ਜਦੋਂ ਮੈਂ ਜਗਰਾਤੇ 'ਤੇ ਸਾਨੂੰ ਸੇਵਾ ਦਾ ਮੌਕਾ ਮਿਲਦਾ ਸਾਨੂੰ, ਔਰ ਜਿੱਥੇ ਵੀ ਮਾਈ ਦੀ ਜਾਗਰਣ ਸਾਨੂੰ ਸੇਵਾ ਦਾ ਮੌਕਾ ਮਿਲਦਾ, ਉੱਥੇ ਇਹ ਕਹਿਣ ਨੂੰ ਕਈ ਵਾਰੀ ਪਾਰਟੀ ਦਾ ਕਹਿਣਾ ਇਹ ਹੁੰਦਾ ਕਿ ਯਾਰ ਸਾਡੇ ਫਲਾਣੇ ਨੇ ਕਥਾ ਨਹੀਂ ਵਧੀਆ ਕੀਤੀ, ਕਥਾ ਵਿੱਚੇ ਕੱਟ ਕਰ ਗਿਆ। ਮੈਂ ਕਿਹਾ ਭਾਈ ਸਾਨੂੰ ਦੱਸੋ, ਜਦੋਂ ਅਸੀਂ ਸਾਡੇ ਕੋਲੋਂ ਇਹ ਕਰਮ ਹੋਇਆ ਨਾ, ਫਿਰ ਸਾਨੂੰ ਦੱਸੋ ਵੀ ਕੀ ਕਮੀ ਆ।
ਕਿੰਨੀਆਂ ਟੇਪਾਂ ਹੁਣ ਤੱਕ ਤੁਹਾਡੀਆਂ ਆ ਚੁੱਕੀਆਂ ਮਾਰਕੀਟ ਦੇ ਵਿੱਚ? ਗੱਲ ਕਰੀਏ ਧਾਰਮਿਕ ਲਾਈਨ ਦੇ ਵਿੱਚੋਂ ਬਹੁਤ ਸਾਰੇ ਗੀਤ ਤੁਸੀਂ ਰਿਕਾਰਡ ਕਰਾ ਚੁੱਕੇ ਹੋ, ਕੀ ਕਹਿਣਾ ਚਾਹੁੰਦੇ?
ਜੀ ਜੀ। ਧਾਰਮਿਕ ਲਾਈਨ ਦੇ ਵਿੱਚ ਉਹ ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਦੇ ਸ਼ਬਦ ਸੀ ਪਿਛਲੇ ਦਿਨਾਂ 'ਚ ਮੇਰਾ ਕਿ ਛੱਡ ਕੇ ਕੰਮ ਝਮੇਲੇ ਸਾਰੇ ਆਓ ਚੱਲੀਏ ਗੁਰੂ ਦੁਆਰੇ, ਲੱਗੀ ਚੋਟ ਨਗਾਰੇ ਤੇ ਆਓ ਚੱਲੀਏ ਸੰਗ ਤੇ ਸਤਿਗੁਰ ਕਾਂਛੀ ਵਾਲੇ ਦੇ। ਮਸਤਾਂ ਦੇ ਬਹੁਤ ਸੌਂਗ ਨੇ ਕਿ ਜਿੱਦਾਂ ਕਿ ਬਾਣਾ ਉਦੋਂ ਮੈਂ ਫਕੀਰੀ ਵਾਲਾ ਪਾ ਲਿਆ ਜਦੋਂ ਤੇਰੀ ਮੋਹਰ ਲੱਗ ਗਈ, ਪਾਈਆਂ ਮੁੰਦਰਾਂ ਤੇ ਭੇਸ ਵਟਾ ਲਿਆ ਜਦੋਂ ਤੇਰੀ ਮੋਹਰ ਲੱਗ ਗਈ।
ਤੇ ਦਰਬਾਰ ਆ ਮਾਂ ਦਾ, ਪਤਾ ਲੱਗਿਆ ਵੀ ਤੁਹਾਨੂੰ ਇੱਥੋਂ ਹਰ ਸਾਲ ਜਦੋਂ ਮੇਲਾ ਹੁੰਦਾ ਸੀ, ਜਾਗਰਣ ਹੁੰਦਾ ਸੀ ਮਾਂ ਦਾ, ਅਤੇ ਉਹਦੇ ਵਿੱਚ ਸੋਨੇ ਦੀ ਮੁੰਦਰੀ ਪਾ ਕੇ ਤੁਹਾਨੂੰ ਸਨਮਾਨਿਤ ਕੀਤਾ ਜਾਂਦਾ ਸੀ।
ਹਾਂਜੀ ਹਾਂ, ਮੈਨੂੰ ਵੀ ਬਿੰਦਰ ਦੇਵਾ ਜੀ, ਉਹ ਸਾਡੇ ਪਾਪਾ ਜੀ ਤਾਂ ਦੂਰ ਦੂਰ ਰਿਹਾ ਕਰਦੇ, ਕਿਉਂਕਿ ਜਦੋਂ ਸਨਮਾਨਿਤ ਕਰਨਾ ਹੁੰਦਾ ਸੀ ਉਹਦੇ ਲਾਗੇ ਆਉਂਦੇ ਹੁੰਦੇ ਸੀ ਮੇਰੇ। ਔਰ ਸਾਡੀ ਮਾਂ ਦੀ ਐਸੀ ਬੀਬੀ ਬਿੰਦਰ ਦੇਵਾ ਜੀ ਦੀ, ਔਰ ਜਦੋਂ ਵੀ ਇਹਨਾਂ ਨੇ ਮੇਰੇ 'ਤੇ ਆਹ ਜਿਹੜਾ ਦੁਨਿਆਵੀ ਦਿੱਤੇ ਹੋਏ ਨੇ ਲੋਕਾਂ ਨੂੰ ਪੈਸੇ, ਇਹ ਜਦੋਂ ਵੀ ਮੈਨੂੰ ਮੇਰੇ 'ਤੇ ਬਰਸਾਉਣ ਲੱਗਦੇ ਤਾਂ ਮੇਰੀ ਮਾਂ ਨੇ ਇੱਦਾਂ ਬੈਗ ਹੀ ਸਾਰਾ ਖੋਲ੍ਹ ਦੇਣਾ ਕਿ ਜਿੰਨੇ ਤੇਰਾ ਮਨ ਕਰਦਾ ਬਰਸਾ ਦੇ। ਔਰ ਇਹਨਾਂ ਨੇ ਮੈਨੂੰ ਛੇ ਵਾਰੀ ਸੋਨੇ ਦੀ ਮੁੰਦੀ ਪਾਈ। ਸੇ ਮੇਰੀ ਕਰਮ ਨਵਾਜੀ, ਮੇਰੇ ਅੱਤ ਭਾਗ ਨੇ ਚੰਗੇ ਕਿ ਮੈਂ ਇਹਨਾਂ ਦੇ ਲੜ ਲੱਗਿਆ। ਔਰ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮੈਨੂੰ ਉਹਨਾਂ ਨੇ ਜਨਮ ਦਿੱਤਾ। ਮੈਨੂੰ ਇਹੀ ਮਹਿਸੂਸ ਹੁੰਦਾ ਕਿ ਜਿੱਦਾਂ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ, ਉਸ ਤੋਂ ਬਾਅਦ ਮੈਂ ਸੈਕਿੰਡ ਮਾਂ ਨੂੰ ਦੇਖਿਆ ਅਤੇ ਮੈਂ ਇਹਨਾਂ ਨੂੰ ਦੇਖਿਆ, ਹੋਰ ਨਹੀਂ।
ਤੇ ਮਨ ਨੂੰ ਫਿਰ ਸਕੂਨ ਹੋਇਆ ਕਿ ਨਹੀਂ ਅਜੇ?
ਨਹੀਂ, ਮਨ ਨੂੰ ਸਕੂਨ ਮਿਲਿਆ, ਪਰ ਲੇਕਿਨ ਉਹ ਉਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਉਹ ਇੱਥੇ ਜ਼ਿੰਦਾ ਸੀਗੇ। ਔਰ ਹੁਣ ਸਾਡੇ ਮਨ ਨੂੰ ਮਤਲਬ ਕਿ ਦੁੱਖ ਬਹੁਤ ਹੁੰਦਾ ਹੈ ਜਦੋਂ ਕੋਈ ਆਪਣਾ ਸੱਜਣ ਪਿਆਰਾ, ਕੋਈ ਆਪਣੀ ਮਾਂ ਇਸ ਦੁਨੀਆ ਤੋਂ ਚਲੇ ਜਾਵੇ, ਬੜਾ ਮਨ ਨੂੰ ਮਹਿਸੂਸ ਹੁੰਦਾ ਕਿ ਨਹੀਂ ਯਾਰ, ਹੈ ਨਾ, ਕੋਈ ਸਾਡਾ ਵਿਛੜਿਆ ਸਾਡੇ ਨਾਲੋਂ।
ਲੱਗਦਾ ਨਹੀਂ ਵੀ ਜਿਹੜੀਆਂ ਸ਼ਰਧਾ ਭਾਵਨਾ ਨਾਲ ਤੁਸੀਂ ਇੱਥੇ ਸੇਵਾ ਕੀਤੀ ਆ ਤੇ ਮਾਂ ਨੇ ਫਲ ਤਾਂ ਦਿੱਤਾ ਹੀ ਆ?
ਹਾਂਜੀ ਹਾਂ, ਮੈਨੂੰ ਕੋਈ ਕਮੀ ਨਹੀਂ ਛੱਡੀ, ਕੋਈ ਵੀ ਕਮੀ ਨਹੀਂ ਛੱਡੀ। ਅੱਜ ਮੇਰੇ ਕੋਲ ਜ਼ਿੰਦਗੀ ਦੀ ਹਰ ਕੈਸ਼ ਆਰਾਮ ਦੀ ਚੀਜ਼ ਹੈ। ਗੱਡੀ ਸਾਡੇ ਕੋਲੇ ਆ, ਮੋਟਰਸਾਈਕਲ ਤਿੰਨ ਚਾਰ ਖੜ੍ਹੇ ਨੇ, ਘਰ ਬਾਰ ਸਾਰਾ ਕੁਛ ਐਂ ਜਮਾ ਓਕੇ ਰਿਪੋਰਟ ਮਾਈ ਦੀ ਜੈ ਜੈਕਾਰ। ਔਰ ਜਿਸ ਦਰਬਾਰ ਤੋਂ ਮੈਨੂੰ ਪਹਿਲੀ ਵਾਰੀ ਪੱਗ ਮਿਲੀ ਸੀ, ਬੀਬੀ ਸੱਤਿਆ ਦੇਵਾ ਜੀ ਵਜੀਦਪੁਰ ਤੋਂ, ਅਤੇ ਉਹ ਵੀ ਮੈਨੂੰ ਇਹਨਾਂ ਵਾਂਗੂ ਹੀ ਮੈਨੂੰ ਲਵ ਕਰਦੇ ਨੇ, ਹੈ ਨਾ, ਅਤੇ ਮੈਂ ਉਹਨਾਂ ਦੇ ਬਹੁਤ ਰਿਣੀ ਹਾਂ। ਔਰ ਸਰਦਾਰ ਬਦ ਸਰਦਾਰ ਹਾਕਮ ਸਿੰਘ ਜੀ, ਉਹਨਾਂ ਦੇ ਬਹੁਤ ਰਿਣੀ ਹਾਂ। ਔਰ ਸਭ ਤੋਂ ਵੱਧ ਮੇਰਾ ਧੰਨਵਾਦ ਹੈ ਮੇਰੇ ਚਾਚਾ ਜੀ ਸਰਦਾਰ ਬਲਦੇਵ ਸਿੰਘ ਜੀ ਐਮ ਐਲ ਏ ਸਾਹਿਬ, ਉਹਨਾਂ ਦਾ ਮੈਂ ਬਹੁਤ ਰਿਣੀ ਹਾਂ। ਔਰ ਸਰਦਾਰ ਇਕਬਾਲ ਸਿੰਘ ਜੀ, ਉਹਨਾਂ ਦੇ ਬਹੁਤ ਰਿਣੀ ਹਾਂ। ਔਰ ਮੇਰੀ ਸਿਸਟਰ ਰਾਣੀ ਜੀ, ਸਭ ਦਾ ਮੈਂ ਬਹੁਤ ਰਿਣੀ ਹਾਂ। ਬਹੁਤ ਲਵ ਕਰਦੇ ਨੇ ਸਾਰੇ ਮੇਰੇ ਰਿਸ਼ਤੇਦਾਰ।
ਅੱਛਾ, ਮਤਲਬ ਕਿ ਕੋਈ ਹੋਰ ਵੀ ਬੋਲ ਸੁਣਾ ਦਿਓ ਦੋ, ਪਹਿਲੇ ਵੀ ਜਿਹੜੇ ਮਹਿਫਲਾਂ 'ਤੇ ਤੁਸੀਂ ਮੇਲਿਆਂ 'ਤੇ ਜਾਗਰਣ 'ਤੇ ਗਾਉਂਦੇ ਰਹੇ ਨੇ ਆਪਣੇ ਮਨਪਸੰਦ।
ਹਾਂਜੀ, ਮੇਰੇ ਮਨਪਸੰਦ ਦੇ ਮੇਰੇ ਬਹੁਤ ਸੌਂਗ ਨੇ। ਵੈਸੇ ਤਾਂ ਜਿਹੜਾ ਵੀ ਮੈਂ ਗਾਉਂਦਾ ਮੈਨੂੰ ਬੜਾ ਅੱਛਾ ਲੱਗਦਾ ਮੈਨੂੰ ਸਾਰੇ ਦੇ ਸਾਰੇ, ਕਿਉਂਕਿ ਇੱਕ ਮਾਂ ਨੂੰ ਪੁੱਤ ਸਾਰੇ ਪਿਆਰੇ ਹੁੰਦੇ ਨੇ ਮਹਾਰਾਜ, ਹੈ ਨਾ। ਕਿਉਂਕਿ ਜਿੰਨੇ ਵੀ ਮੈਂ ਸ਼ਬਦ ਗਾਏ ਨੇ ਅੱਜ ਤੱਕ, ਉਹ ਸ਼ਬਦ ਜਦੋਂ ਵੀ ਮੈਂ ਗਾਉਂਦਾ ਤਾਂ ਉਹ ਲੋਕ ਕਹਿੰਦੇ ਨੇ ਕਿ ਯਾਰ ਤੂੰ ਵਧੀਆ ਗਾਉਂਦਾ, ਔਰ ਮੈਟਰ ਨੂੰ ਦੇਖ ਕੇ ਮੈਨੂੰ ਕਹਿੰਦੇ ਕਿ ਤੇਰਾ ਮੈਟਰ ਬੜਾ ਪਿਆਰਾ ਯਾਰ, ਬੜਾ ਸੋਲਿਡ ਆ ਮੈਟਰ। ਔਰ ਕਿ ਇੱਕ ਬੜਾ ਪਿਆਰਾ ਸ਼ਬਦ ਆ ਜਿਹੜਾ ਕਿ ਮੈਂ ਸਟਾਰਟਿੰਗ ਸਟਾਰਟਿੰਗ ਵਿੱਚ ਗਾਇਆ ਕਰਦੀ ਕਰਦਾ ਸੀ, ਉਹ ਸੀ ਉਹਦੇ ਬੋਲ ਨੇ, ਸਾਡਾ ਐਵੇਂ ਤਾਂ ਨਹੀਂ ਹੋਇਆ ਇਹ ਫਕੀਰਾਂ ਵਾਲਾ ਹਾਲ, ਸਾਡਾ ਐਵੇਂ ਤਾਂ ਨਹੀਂ ਹੋਇਆ ਇਹ ਫਕੀਰਾਂ ਵਾਲਾ ਹਾਲ, ਲੋਕੋ ਡਾਢੀ ਠੱਗੀ ਕੀਤੀ ਏ ਨਸੀਬਾਂ ਸਾਡੇ ਨਾਲ ਹੈ, ਐਵੇਂ ਤਾਂ ਨਹੀਂ ਹੋਇਆ ਇਹ ਫਕੀਰਾਂ ਵਾਲਾ ਹਾਲ, ਸਾਡਾ ਐਵੇਂ ਤਾਂ ਨਹੀਂ ਹੋਇਆ ਇਹ ਫਕੀਰਾਂ ਵਾਲਾ ਹਾਲ। ਇਹ ਜਦੋਂ ਮੈਂ ਗੀਤ ਗਾਉਂਦਾ ਨਾ ਤਾਂ ਮੈਨੂੰ ਇੱਦਾਂ ਲੱਗਦਾ ਕਿ ਇੱਦਾਂ ਕਿ ਇਨਸਾਨ ਦੀ ਜ਼ਿੰਦਗੀ ਉਹ ਸ਼ੁਰੂ ਤੋਂ ਲੈ ਕੇ, ਬਚਪਨ ਤੋਂ ਲੈ ਕੇ ਉਹ ਐਂਡ ਤੱਕ ਕਰਦਾ ਕੀ ਹੈ, ਇਸ ਗੀਤ ਦੇ ਵਿੱਚ ਸਾਰਾ ਕੁਛ ਉਹ ਬਿਆਨ ਕੀਤਾ ਹੋਇਆ ਲੇਖਕ ਨੇ।
ਅੱਛਾ ਅਟਵਾਲ ਜੀ, ਹੁਣ ਤੁਸੀਂ ਮਤਲਬ ਕਿ ਇਸ ਲਾਈਨ ਦੇ ਵਿੱਚ ਹੋ, ਭਜਨ ਵੀ ਗਾਉਂਦੇ ਆ, ਮਹਿਫਲ 'ਤੇ ਵੀ ਜਾਂਦੇ ਆ, ਕਈ ਵਾਰੀ ਪ੍ਰੋਗਰਾਮ ਲਾਉਂਦੇ ਪਾਰਟੀ ਦਾ ਤਾਂ ਉਹਨਾਂ ਦਾ ਦਿਲ ਕਰਦਾ ਕਿ ਵਾਰ-ਵਾਰ ਰਾਜਦੀਪ ਅਟਵਾਲ ਨੂੰ ਬੁਲਾਈਏ।
ਹਾਂਜੀ ਹਾਂ।
ਕਿਹੜੀਆਂ ਉਹ ਜਗ੍ਹਾ ਹੈਗੀਆਂ, ਕਿਹੜੇ ਉਹ ਸਥਾਨ ਹੈਗੇ ਆ ਅਤੇ ਜਿੱਥੇ ਹਰ ਸਾਲ ਤੁਹਾਨੂੰ ਬੁਲਾਇਆ ਹੀ ਜਾਂਦਾ?
ਜਿੱਦਾਂ ਅ, ਨਾਭੇ ਆ ਜੀ, ਆਹ ਥੋੜ੍ਹੇ ਦਿਨ ਹੋ ਗਏ ਤੇ ਚਾਰ ਪੰਜ ਸਾਲ ਤੋਂ ਲਗਾਤਾਰ ਉੱਥੇ ਜਾ ਰਿਹਾ ਜੀ ਨਾਭੇ।
ਔਰ ਹੋਰ ਕਾਫੀ ਦਰਗਾਹਾਂ ਨੇ। ਆਹ ਤਾਂ ਹੈ ਹੀ ਸਾਡਾ ਘਰ ਜਿੱਥੇ ਮੈਂ ਇੱਥੇ ਖੜ੍ਹਾ, ਇਹ ਤਾਂ ਸਾਡਾ ਘਰ ਆ, ਹੈ ਨਾ। ਘਰ ਦੇ ਵਿੱਚ ਤਾਂ ਬਾਪੂ ਵੀ ਪਿਆਰ ਕਰੇਗਾ, ਸਿਸਟਰ ਵੀ ਪਿਆਰ ਕਰੇਗੀ, ਦੇਵਾ ਜੀ ਵੀ ਪਿਆਰ ਕਰਨਗੇ, ਹੈ ਨਾ। ਘਰ ਦੇ ਵਿੱਚ ਤਾਂ ਹੁੰਦੇ ਨੇ। ਹੋਰ ਵੀ ਕਾਫੀ ਜਗ੍ਹਾ ਨੇ ਜਿਹੜੇ ਬਜੀਦਪੁਰ ਹੋ ਗਿਆ, ਔਰ ਕਾਫੀ ਦਰਗਾਹਾਂ 'ਤੇ ਮਤਲਬ ਕਿ ਉਹ ਕਹਿੰਦੇ ਕਿ ਨਹੀਂ ਯਾਰ, ਸਾਡੇ ਰਾਜਦੀਪ ਹੀ ਆਉਣਾ ਚਾਹੀਦਾ, ਹੈ ਨਾ। ਉਹਨਾਂ ਨੂੰ ਅੱਛਾ ਲੱਗਦਾ ਉਹਨਾਂ ਨੂੰ।
ਅੱਛਾ ਜੀ, ਜਿਹੜੇ ਤੁਹਾਨੂੰ ਪਿਆਰ ਕਰਦੇ ਆ ਸਰੋਤੇ, ਸੰਗਤਾਂ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਆਪਣੇ ਵੱਲੋਂ?
ਜੀ ਜੀ। ਸਰੋਤਿਆਂ ਵਿੱਚੋਂ ਜਿੱਦਾਂ ਮਹਾਂਪੁਰਸ਼ਾਂ ਦੁਨੀਆ ਵਿੱਚੋਂ ਮੈਂ ਬਹੁਤ ਰਿਣੀ ਹਾਂ, ਰਮੇਸ਼ ਅਲੀ ਸਾਹਿਬ ਸਾਡੇ ਫਿਲੌਰ ਸ਼ਹਿਰ ਦੀ ਸ਼ਾਨ, ਔਰ ਬਾਬਾ ਚਰਨਜੀਤ ਜੀ ਝਿੰਗੜਾਂ ਵਾਲੇ, ਔਰ ਸੰਨੀ ਭਗਤ ਜੀ ਮੌਜ ਸਾਹਿਬ ਤੋਂ, ਔਰ ਸਾਡੇ ਬਹੁਤ ਲਾਗੇ ਨੇ ਮੇਰੇ ਸਤਲੁਜ ਦਰਿਆ ਤੋਂ ਸਾਈਂ ਕੁਲਵਿੰਦਰ ਜੀ, ਉਹਨਾਂ ਦੇ ਬਹੁਤ ਰਿਣੀ ਹਾਂ, ਔਰ ਉਹਨਾਂ ਦੇ ਗੁਰੂਦੇਵ ਜੀ ਬਿੱਟੂ ਜੀ। ਹੋਰ ਵੀ ਰੂਹਾਂ ਮੇਰੇ ਨਾਲ ਜਿਹੜਾ ਵੀ ਮੈਨੂੰ ਮਿਲਦਾ ਨਾ, ਹੱਸ ਕੇ ਹੀ ਮਿਲਦਾ। ਕਦੇ ਮੈਨੂੰ ਇਹ ਨਹੀਂ ਕਿਹਾ ਕਿ ਨਹੀਂ ਯਾਰ, ਇਹਨੇ ਸਾਡੇ ਵਧੀਆ ਕੰਮ ਨਹੀਂ ਕੀਤਾ, ਤੈਨੂੰ ਅਸੀਂ ਨਹੀਂ ਸੱਦਣਾ ਦੂਜੀ ਵਾਰ। ਉਹੀ ਕਹਿੰਦੇ ਕਿ ਜਿਹਦੇ ਬਾਬਾ ਨਿਰਮਲ ਜੀ ਹੋ ਗਏ, ਕਿ ਕਿੰਨੇ ਮਹਾਂਪੁਰਸ਼ ਜਿਹੜੇ ਕਹਿੰਦੇ ਭੱਜ ਕੇ ਮਿਲਦੇ, ਕਹਿੰਦੇ ਯਾਰ ਸਾਡਾ ਰਾਜਦੀਪ ਆ ਗਿਆ ਉਹ।
ਕਈ ਵਾਰ ਕਈ ਵਾਰ ਮੇਲਿਆਂ 'ਤੇ ਜਾਂਦੇ ਹਾਂ, ਉੱਥੇ ਰਸ਼ ਜ਼ਿਆਦਾ ਹੁੰਦਾ, ਸਿੰਗਰ ਵੀ ਜ਼ਿਆਦਾ ਪਹੁੰਚ ਜਾਂਦੇ ਆ ਅਤੇ ਸਟੇਜ ਸੈਕਟਰੀ ਫਸ ਜਾਂਦਾ ਗੱਭੇ, ਉਹ ਕਹਿੰਦੇ ਉਹ ਕਹਿੰਦੇ ਮੈਨੂੰ ਲਾਓ, ਮੈਨੂੰ ਲਾਓ। ਇੱਦਾਂ ਵੀ ਕਈ ਵਾਰ ਹੁੰਦੀ। ਕਈ ਵਾਰ ਕਹਿੰਦੇ ਬੰਦੇ ਕਹਿੰਦੇ ਯਾਰ ਟਾਈਮ ਜ਼ਿਆਦਾ ਹੋ ਗਿਆ, ਚੱਲੀਏ ਹੁਣ ਇੱਥੋਂ, ਕਈ ਭੱਜਦੇ। ਪਰ ਤੁਹਾਨੂੰ ਮੈਂ ਦੇਖਿਆ ਸਟੇਜ 'ਤੇ ਵੀ ਬੜੇ ਸਬਰ ਦੇ ਨਾਲ, ਸ਼ਾਂਤੀ ਨਾਲ ਸੰਗਤਾਂ ਦੇ ਵਿੱਚ ਉਵੇਂ ਬੈਠੇ ਰਹਿੰਦੇ ਜਿੱਦਾਂ ਬਾਕੀ ਸੰਗਤ ਬੈਠੀ
ਹਾਂਜੀ ਹਾਂਜੀ, ਇਹ ਜਿਹੜੀ ਮੈਨੂੰ ਸਿਖਾਇਆ ਨਾ, ਕਿਉਂਕਿ ਅੱਜ ਮੈਂ ਗੱਲ ਦਿਲ ਤੋਂ ਕਹਿੰਦਾ ਕਿ ਬੀਬੀ ਬਿੰਦਰ ਦੇਵਾ ਜੀ ਹੋਰਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਪੁੱਤ ਜਦੋਂ ਵੀ ਜਾਣਾ ਨਾ, ਇਹ ਭਰੋਸਾ ਸਾਰਾ ਉਹਦੇ 'ਤੇ ਰੱਖਣਾ, ਉਹ ਜਿਹੜੀ ਜਗ ਜਨਨੀ ਹੈ।
ਮਾਂ 'ਤੇ।
ਹਾਂ, ਇਹ ਸੱਚਾਈ ਹੈ। ਮੈਨੂੰ ਮੇਰੇ ਦੋਸਤ ਮਿੱਤਰ ਵੀ ਕਹਿ ਦਿੰਦੇ ਨੇ ਕਿ ਯਾਰ ਜਦੋਂ ਤੂੰ ਗਾਉਣਾ ਨਾ ਅਤੇ ਇੱਦਾਂ ਇੱਕ ਅਲੱਗ ਜਿਹਾ ਕਰੰਟ ਮਹਿਸੂਸ ਹੁੰਦਾ ਤੇਰੇ ਵਿੱਚੋਂ ਕਿ ਯਾਰ ਜਿੱਦਾਂ ਕੋਈ ਤੇਰੇ ਪਿੱਛੇ ਕੋਈ ਆ ਕੇ ਖੜ੍ਹ ਗਿਆ ਹੁੰਦਾ। ਔਰ ਪੈਸੇ ਵੀ ਸਭ ਤੋਂ ਜ਼ਿਆਦਾ ਮੇਰੇ ਖਿਆਲ ਦੇ ਵਿੱਚ ਮੇਰੇ ਜਿਹੜੇ ਮੇਰੇ ਸਾਜੀ ਪਰਿਵਾਰ ਆ, ਉਹਨਾਂ ਦੇ ਲਫ਼ਜ਼ ਮੂੰਹ ਦੇ ਵਿੱਚੋਂ ਨੇ ਕਿ ਸਭ ਤੋਂ ਜ਼ਿਆਦਾ ਬੇਸ਼ੱਕ ਦੀ ਰਾਜਦੀਪ ਅਟਵਾਲ ਪੰਜ ਬੰਦੇ ਬੈਠੇ ਹੋਣ ਅਗਲੇ ਪਾਸੇ, ਜਦੋਂ ਰਾਜਦੀਪ ਅਟਵਾਲ ਗਾਉਂਦਾ ਤਾਂ ਉਹੀ ਬੰਦੇ ਪੈਸਿਆਂ ਨੂੰ ਰਾਜਦੀਪ ਨੂੰ ਖੁਸ਼ ਕਰ ਦਿੰਦੇ ਨੇ, ਜਿਹੜਾ ਮਤਲਬ ਕਿ ਮੈਨੂੰ ਬੜਾ ਅੱਛਾ ਔਰ ਬੜਾ ਵਧੀਆ ਲੱਗਦਾ ਹੈ ਨਾ। ਹਾਂਜੀ
ਕਈ ਵਾਰ ਪੈਸੇ ਨੂੰ ਦੇਖਦੇ ਹਾਂ ਕਿ ਪਿਆਰ ਨੂੰ ਦੇਖਦੇ ਹਾਂ ਕਿ ਆਸ਼ੀਰਵਾਦ ਨੂੰ ਦੇਖਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਤੁਸੀਂ ਕੋਈ ਚੀਜ਼ ਸੋਚੀ ਹੋਈ ਆ ਉਹਨੂੰ ਮੁਕਾਮ ਨੂੰ ਪਾਉਣਾ, ਉਸ ਮੰਜ਼ਿਲ 'ਤੇ ਪਹੁੰਚਣਾ, ਕਿਉਂਕਿ ਗਾਉਣਾ ਤਾਂ ਸਾਰੇ ਹੀ ਗਾਉਂਦੇ ਆ। ਕਈਆਂ ਦਾ ਗਾਉਣ ਦਾ ਕੋਈ ਰੀਜਨ ਹੁੰਦਾ, ਕਾਰਨ ਹੁੰਦਾ ਕਿ ਆਪਣੇ ਯਾਰ ਨੂੰ ਬੁੱਲ੍ਹੇ ਸ਼ਾਹ ਜੀ ਨੇ ਮਨਾਇਆ, ਕਿੱਦਾਂ ਮਨਾਇਆ?
ਜੀ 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 ਜੀ।
ਨੱਚ ਕੇ। ਅਤੇ ਅੱਜ ਇਤਿਹਾਸ ਵਿੱਚ।
ਹਾਂਜੀ ਹਾਂਜੀ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਜਦੋਂ ਆਪਾਂ ਗਾਉਂਦੇ ਹਾਂ ਕਿਤੇ ਵੀ, ਉਹ ਅੰਦਰੂਨੀ ਤੌਰ 'ਤੇ ਹੁੰਦਾ ਜੀ ਖਿੱਚ। ਜਦੋਂ ਤੁਸੀਂ ਇੱਥੋਂ ਗਾਓਗੇ ਨਾ, ਜੇ ਤੁਸੀਂ ਇੱਥੋਂ ਗਾਓਗੇ ਨਾ, ਤਾਂ ਕੰਮ ਤੁਹਾਡੇ ਸਾਰੇ ਹੀ ਸਕਸੈਸ ਹੋਣੇ ਹੀ ਹੋਣੇ ਨੇ।
ਹਾਂਜੀ,
ਜੇ ਤੁਸੀਂ ਇੱਥੋਂ ਨਹੀਂ ਗਾਓਗੇ ਤੇ ਫਿਰ ਤੁਹਾਡੇ ਕੰਮ ਨਹੀਂ ਸਕਸੈਸ ਹੋਣੇ, ਬੇਸ਼ੱਕ ਤੁਸੀਂ ਜਿੰਨੇ ਮਰਜ਼ੀ, ਜਿੰਨੇ ਤੁਹਾਡੇ ਮਰਜ਼ੀ ਤੁਹਾਡੇ ਕੋਲ ਪੈਸੇ ਹੋਣ, ਹੈ ਨਾ। ਪਰ ਲੇਕਿਨ ਪੈਸਾ ਪੈਸਾ ਨਹੀਂ ਅਹਿਮੀਅਤ ਰੱਖਦਾ ਹੈ ਬੰਦੇ ਨੂੰ, ਕਿ ਪੈਸਾ ਕੁਛ ਹੱਦ ਤੱਕ ਹੁੰਦਾ ਦੁਨਿਆਵੀ ਤੌਰ 'ਤੇ, ਪਰ ਲੇਕਿਨ ਅਸਲੀਅਤ ਤੌਰ 'ਤੇ ਜਿਹੜਾ ਹੈ ਨਾ
ਯਾਰ ਤੁਸੀਂ ਸਾਇਲੈਂਟ ਕਿਉਂ ਨਹੀਂ ਕਰਦੇ ਯਾਰ? ਕਰਨਾ ਹੀ ਨਹੀਂ ਆਉਂਦਾ। ਜਿੱਦਾਂ ਦਾ ਵੀ ਤੇ ਕੰਮ ਚੱਲਦਾ ਪਿਆ।
ਬਾਕੀ ਜਿਨ੍ਹਾਂ ਨੇ ਸ਼ਰਧਾ ਉਹ 'ਤੇ ਰੱਖੀ ਹੋਈ ਹੈ, ਉਹ ਪੈਸਾ ਧੇਲਾ ਸਾਰਾ ਕੁਛ। ਕਿ ਇੱਦਾਂ ਇੱਕ ਨਵੀਂ ਭੇਟ ਮੇਰੀ ਲਾਂਚ ਹੋਈ ਆ ਹੁਣ ਥੋੜ੍ਹੇ ਦਿਨ ਹੋ ਗਏ, ਕਿ ਮੇਰੀ ਮਾਂ ਦੇ ਰੰਗ ਨਿਆਰੇ ਜੀ ਸੰਗ ਤੇ, ਮੇਰੀ ਮਾਂ ਦੇ ਰੰਗ ਨਿਆਰੇ, ਜਿਸ 'ਤੇ ਕਰਦੀ ਨਜ਼ਰ ਮਿਹਰ ਦੀ, ਕਰਦੀ ਵਾਰੇ ਨਿਆਰੇ।
ਕਿਹੜੀ? ਹੂੰ
ਇਹ ਭੇਟ ਦਾ ਮੀਨਿੰਗ ਹੀ ਹੈ।
ਬੋਲ ਸੁਣਾਓ ਨਾ, ਦੋ ਬੋਲ ਸੁਣਾਓ ਜਰਾ।
ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮੇਰੀ ਮਾਂ ਦੇ ਰੰਗ ਨਿਆਰੇ, ਜਿਸ 'ਤੇ ਕਰਦੀ ਨਜ਼ਰ ਮਿਹਰ ਦੀ, ਜਿਸ 'ਤੇ ਕਰਦੀ ਨਜ਼ਰ ਮਿਹਰ ਦੀ, ਕਰਦੀ ਵਾਰੇ ਨਿਆਰੇ। ਮੇਰੀ ਮਾਂ ਦੇ ਰੰਗ ਨਿਆਰੇ ਜੀ ਸੰਗ ਤੇ, ਮੇਰੀ ਮਾਂ ਦੇ ਰੰਗ ਨਿਆਰੇ, ਮੇਰੀ ਮਾਂ ਦੇ ਰੰਗ ਨਿਆਰੇ ਜੀ ਸੰਗ ਤੇ, ਮੇਰੀ ਮਾਂ ਦੇ ਰੰਗ ਨਿਆਰੇ। ਇਹਦਾ ਲਾਸਟ ਅੰਤਰਾ ਜਿਹੜਾ ਮੈਨੂੰ ਬਹੁਤ ਹੀ ਪਸੰਦ ਆ ਜੀ, ਉਹ ਕਿਹੜਾ ਲਾਸਟ ਅੰਤਰਾ ਦਾ? ਹੂੰ ਗੱਡੀ ਦਿੱਤੀ ਘਰ ਦੇ ਦਿੱਤਾ, ਆ ਦਿੱਤਾ ਲਾਲ ਪਿਆਰਾ, ਗੱਡੀ ਦਿੱਤੀ ਘਰ ਦੇ ਦਿੱਤਾ, ਦਿੱਤਾ ਲਾਲ ਪਿਆਰਾ। ਛੋਟਾ ਜਿਹਾ ਸੰਸਾਰ ਬਣ ਗਿਆ ਆ ਦੁਨੀਆ ਨਾਲੋਂ ਨਿਆਰਾ। ਮਾਂ ਦੇ ਜਾਗੇ ਦੇ ਵਿੱਚ ਗਾਵਾਂ, ਮਾਂ ਦੇ ਜਾਗੇ ਦੇ ਵਿੱਚ ਗਾਵਾਂ, ਨੋਟ ਵਾਰ ਦੇ ਸਾਰੇ। ਮੇਰੀ ਮਾਂ ਦੇ ਰੰਗ ਨਿਆਰੇ ਜੀ ਭਗਤੋ, ਮੇਰੀ ਮਾਂ ਦੇ ਰੰਗ ਨਿਆਰੇ। ਇਹ ਗੱਲ ਸੱਚ ਹੈ ਜੀ, ਮੈਂ ਦਿਲ ਤੋਂ ਕਹਿੰਦਾ ਕਿ ਅੱਜ ਜੇ ਮੈਨੂੰ ਪੂਰੇ ਪੰਜਾਬ ਵਿੱਚ ਜਾਗਰਣ ਲਾਉਣ ਦਾ ਮੌਕਾ ਮਿਲਿਆ, ਕਿ ਮੈਂ ਕਦੇ ਇਹ ਨਹੀਂ ਕਿਹਾ ਕਿ ਜਾਗਰਣ ਮੇਰੇ ਸਾਜੀ ਪਰਿਵਾਰ ਮੇਰੇ ਨਾਲ ਜਿੰਨਾ ਵੀ ਜਾਂਦਾ ਕਿ ਜਾਗਰਣ ਦੇ ਨੋਟ ਡੇਟ ਨੋਟ ਕਰ ਲਓ, ਜਾਗਰਣ ਰਾਜਦੀਪ ਅਟਵਾਲ ਦਾ, ਮੈਂ ਕਦੇ ਇਹ ਨਹੀਂ ਕਿਹਾ। ਮੈਂ ਇਹ ਕਹਿੰਦਾ ਹੁੰਦਾ, ਮੇਰੇ ਨਾਲ ਜਿਹੜੇ ਅਠਾਰਾਂ ਵੀਹ ਬੰਦੇ ਕੰਮ ਕਰਦੇ ਨਾ, ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਕਿ ਜਾਗਰਣ ਹੈ ਮਾਈ ਦਾ, ਅਸੀਂ ਸਾਰੇ ਮਾਂ ਦੇ ਦਰ 'ਤੇ ਹਾਜ਼ਰੀ ਲਵਾਉਣ ਚੱਲੇ ਹਾਂ, ਆਓ ਫਿਰ ਡੇਟ ਨੋਟ ਕਰੋ ਮਾਂ।
ਅੱਛਾ, ਹੁਣ ਅੱਜ ਤੁਸੀਂ ਮਾਂ ਦਰਬਾਰ 'ਤੇ ਹਾਜ਼ਰੀ ਤਾਂ ਲਾਉਂਦੇ ਲਗਾਤਾਰ ਹੀ, ਪਰ ਅੱਜ ਮਾਂ ਦੇ ਚਰਨਾਂ ਦੇ ਵਿੱਚ ਵੀ ਬੈਠੇ ਹਾਂ ਅਤੇ ਮਾਂ ਸਾਕਸ਼ਾਤ ਬਿਰਾਜਮਾਨ ਆ, ਮਾਤਾ ਬਿੰਦਰ ਦੇਵਾ ਜੀ ਜਿਹੜੀ ਸੇਵਾ ਕਰਦੇ ਤੁਸੀਂ ਅਤੇ ਜਿਹੜੀ ਉਹਨਾਂ ਦੀ ਤਾਰ ਰੂਹ ਦੀ ਤੁਹਾਡੇ ਨਾਲ ਜੁੜੀ ਹੋਈ ਆ ਅਤੇ ਉਹਨਾਂ ਦਾ ਆਸ਼ੀਰਵਾਦ ਲਗਾਤਾਰ ਤੁਹਾਡੇ ਨਾਲ ਜੁੜਿਆ ਹੋਇਆ।
ਜੀ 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 ਹਾਂਜੀ ਹਾਂ, ਇਹ ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚਾਈ ਹੈ।
ਕੈਮਰੇ 'ਚ, ਕੈਮਰੇ 'ਚ।
ਹਾਂਜੀ, ਕਿ ਜਿੱਥੋਂ ਬੰਦ ਜਦੋਂ ਜਿਹੜੇ ਬਚਪਨ, ਮੈਂ ਪਹਿਲੀ ਗੱਲ ਕਹੀ, ਬਚਪਨ ਵਿੱਚ ਜਿਹੜੀ ਮਾਂ ਹੈ ਉਹ ਬੰਦੇ ਨੂੰ ਜਨਮ ਦੇ ਸਕਦੀ, ਪਰ ਪਤਾ ਕੋਈ ਨਹੀਂ ਉਹਨੇ ਕਿੱਥੇ ਜਾ ਕੇ ਕੀ ਹੋ ਜਾਣਾ ਨਾ। ਔਰ ਜਦੋਂ ਪਹਿਲੀ ਵਾਰੀ ਦੂਰਦਰਸ਼ਨ ਦੇ ਵਿਹੜੇ ਵਿੱਚ ਮੇਰਾ ਗੀਤ ਆਇਆ ਸੀ ਨਾ, ਉਦੋਂ ਕਵਾਲੀ ਸੀ ਸੀ ਰਿਲੀਜ਼ ਕੀਤੀ, ਕਿ ਉਹ ਕਵਾਲੀ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ ਨਾ, ਉਹ ਪੂਰੇ ਮਤਲਬ ਕਿ ਪਿੰਡ ਵਿੱਚ ਕਹਿੰਦੀ ਫਿਰਦੀ ਸੀ ਅੱਜ ਮੇਰੇ ਪੁੱਤ ਦਾ ਦੂਰਦਰਸ਼ਨ 'ਤੇ ਗੀਤ ਆਉਣਾ। ਔਰ ਇੱਦਾਂ ਹੀ ਜਦੋਂ ਮੈਂ ਵੀ ਬਿੰਦਰ ਦੇਵਾ ਜੀ ਦੇ ਖੜ੍ਹ ਕੇ ਗਾਉਂਦਾ ਸੀ ਅੱਗੇ, ਤਾਂ ਉਹਨੇ ਵੀ ਇਹੀ ਕਹਿਣਾ ਕਿ ਬੇਸ਼ੱਕ ਦੀ ਸਿੰਗਰ ਗਾਈ ਜਾਂਦੇ ਹੋਰ ਬਹੁਤ, ਪਰ ਮੇਰੇ ਮੁੰਡੇ ਵਰਗਾ ਨਹੀਂ ਕੋਈ ਵੀ ਗਾਉਂਦਾ।
ਅੱਛਾ।
ਮਤਲਬ ਕਿ ਪਤਾ ਨਹੀਂ ਕੀ ਆਪਸ ਦੋਨਾਂ ਦੀ ਤਾਰ ਜੁੜੀ ਸੀ। ਇੱਕ ਦਿਨ ਹਾਦਸਾ ਹੋਇਆ ਇੱਦਾਂ ਦਾ, ਮੈਨੂੰ ਅੱਜ ਯਾਦ ਹੈ ਕਿ ਨਾ ਦਸ ਕੁ ਦਿਨ ਮੈਂ ਆਪਣੀ ਸਕੀ ਮੰਮੀ ਜੀ ਨੇ ਮੈਨੂੰ ਹੈ ਜਨਮ ਦਿੱਤਾ ਨਾ, ਤੇ ਉਹ ਮੈਂ ਇਹਨੂੰ ਫੋਨ ਨਾ ਕੀਤਾ। ਤੋ ਗਿਆਰ੍ਹਵੇਂ ਦਿਨ ਮੈਨੂੰ ਕਹਿੰਦੀ ਕਹਿੰਦੀ ਕਿ ਮੇਰੇ ਤੋਂ ਛੋਟਾ ਜਿਹੜਾ ਸਰਦਾਰ ਇਕਬਾਲ ਸਿੰਘ, ਉਹਨੂੰ ਕਹਿੰਦੀ ਕਿ ਦਸ ਦਿਨ ਹੋ ਗਏ, ਕਹਿੰਦੀ ਇਕਬਾਲ ਰਾਜਦੀਪ ਦਾ ਫੋਨ ਹੀ ਨਹੀਂ ਆਇਆ। ਤੋ ਕਹਿੰਦਾ ਕਿ ਨਹੀਂ ਬਿਜੀ ਹੋਣਾ, ਕੁਦਰਤ ਮੈਂ ਸੀ ਵੀ ਬਿਜੀ। ਤੋ ਕੁਦਰਤ ਮੈਂ ਗਿਆਰ੍ਹਵੇਂ ਦਿਨ ਫੋਨ ਕੀਤਾ, ਕਹਿੰਦੀ ਮੈਂ ਤੈਨੂੰ ਕੱਲ੍ਹ ਹੀ ਯਾਦ ਕਰੀ ਜਾਂਦੀ ਸੀ। ਔਰ ਇਹੀ ਇੱਕ ਦਿਨ ਬੋਲ ਜਦੋਂ ਮੈਂ ਦਸ ਕੁ ਦਿਨ ਇੱਥੇ ਮੰਦਿਰ ਵਿੱਚ ਨਾ ਨਾ ਆਇਆ ਤਾਂ ਭਾਪੇ ਨੂੰ ਸਾਡੀ ਬੀਬੀ ਕਹਿੰਦੀ ਕਹਿੰਦੀ ਕਿ ਦਸ ਦਿਨ ਹੋ ਗਏ ਰਾਜਦੀਪ ਨੇ ਨਾ ਹੀ ਕਿਤੇ ਫੋਨ ਕੀਤਾ ਅਤੇ ਨਾ ਹੀ ਕਹਿੰਦੇ ਉਹ ਵੀ ਨਹੀਂ ਆਇਆ। ਕਹਿੰਦੀ ਮੈਂ ਕਿ ਦੇਖੋ ਕੈਸੀ ਗੱਲ, ਕੁਦਰਤੀ ਤੌਰ 'ਤੇ ਮਤਲਬ ਕਿ ਆਪਸ ਵਿੱਚ ਦੋਨਾਂ ਦਾ ਕਨੈਕਸ਼ਨ ਸੀ। ਇਹੀ ਗੱਲ ਇਹਨਾਂ ਨੇ ਕਹੀ ਤਾਂ ਮੈਂ ਆ ਕੇ ਖੜ੍ਹਿਆ ਇੱਥੇ, ਮੈਂ ਘੰਟੀ ਖੜਕਾਤੀ। ਗਿਆਰਾਂ ਕੁ ਦਿਨਾਂ ਬਾਅਦ ਮੇਲਿਆਂ ਦਾ ਸੀਜ਼ਨ, ਉਹਦਾ ਮਨ ਖੁਸ਼ ਹੋ ਗਿਆ, ਸਾਡਾ ਰਾਜਦੀਪ ਆ ਗਿਆ ਨਾ। ਅਤੇ ਆਉਣ ਸਾਰ ਹੀ ਕਹਿਣਾ ਪ੍ਰੀਤੇ ਨੂੰ ਕਹਿਣਾ, ਪ੍ਰੀਤੇ ਪੁੱਤ ਚਾਹ ਬਣਾਓ, ਪੁੱਤ ਰੋਟੀ ਖਿਲਾਓ ਰਾਜਦੀਪ ਨੂੰ। ਮਤਲਬ ਕਿ ਜਿੱਦਾਂ ਕਿਸੇ ਨੂੰ ਮਾਂ ਨੂੰ ਹੁੰਦਾ ਨਾ ਕਿ ਸਾਡਾ ਪੁੱਤ ਪਤਾ ਨਹੀਂ ਰੋਟੀ ਖਾ ਕੇ ਆਇਆ ਕਿ ਪਤਾ ਨਹੀਂ ਖਾ ਕੇ ਆਇਆ ਨਾ, ਇੱਦਾਂ ਹੋ ਜਾਂਦਾ ਹੈ ਨਾ। ਅਤੇ ਹਾਂਜੀ ਹਾਂ, ਅੰਦਰੂਨੀ ਤੌਰ 'ਤੇ ਖਿੱਚ ਸੀ ਉਹਨਾਂ ਦੀ, ਤੜਫ ਸੀ ਮੇਰੇ ਨਾਲ।
ਪਿਆਰ ਹੈ ਨਾ।
ਬੇਸ਼ੱਕ ਦੀ ਬਹੁਤ ਇਹਨਾਂ ਕੋਲੇ ਆਉਂਦੇ ਆ, ਬਹੁਤ ਇਹਨੂੰ ਦਾਤਾਂ ਮਿਲੀਆਂ, ਹਰ ਇੱਕ ਚੀਜ਼ ਇੱਥੋਂ ਮਿਲਦੀ ਹੈ ਅਤੇ ਮਿਲਦੀ ਰਹਿਣੀ ਹੈ।
ਤੁਹਾਡਾ ਕੀ ਕਹਿਣਾ ਅੱਜ ਲਾਸਟ ਵਿੱਚ ਕੀ ਸੰਗਤ ਨੂੰ ਸੰਦੇਸ਼?
ਮੇਰਾ ਸੁਜੈਸ਼ਨ ਇਹੀ ਹੈ ਕਿ ਜ਼ਿੰਦਗੀ ਵਿੱਚ ਚਾਹੇ ਤੁਸੀਂ ਕਿਸੇ ਨਾਲ ਵੀ ਜੁੜੋ, ਚਾਹੇ ਮਾਈ ਨਾਲ ਜੁੜੋ, ਚਾਹੇ ਅਲੀ ਸਾਹਿਬ ਨਾਲ ਜੁੜੋ, ਚਾਹੇ ਪਵਨ ਪੁੱਤਰ ਹਨੂੰਮਾਨ ਜੀ ਨਾਲ ਜੁੜੋ, ਚਾਹੇ ਅਲੇ ਲੋਹੀਆ ਨਾਲ ਜੁੜੋ, ਚਾਹੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਨਾਲ ਜੁੜੋ, ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਜੁੜੋ ਜ਼ਰੂਰ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੁੜੋ, ਚਾਹੇ ਬਾਬੇ ਨਾਨਕ ਨਾਲ ਜੁੜੋ, ਜੁੜੋ ਸਹੀ ਇੱਕ ਵਾਰ ਜ਼ਰੂਰ। ਕਿਉਂਕਿ ਜਦੋਂ ਬੰਦਾ ਜੁੜ ਜਾਂਦਾ ਨਾ, ਫਿਰ ਜਿਹੜੀ ਮਨ ਦੀ ਜਿਹੜੀ ਅੰਦਰੂਨੀ ਭੁੱਖ ਹੁੰਦੀ ਹੈ ਨਾ, ਕਈ ਤਾਂ ਪੈਸੇ ਨਾਲ ਪੂਰੀ ਹੋ ਜਾਂਦੀ ਹੈ, ਪਰ ਲੇਕਿਨ ਜਿਹੜੇ ਅਸਲੀਅਤ ਤੌਰ 'ਤੇ ਉਹਦੇ ਨਾਲ ਜੁੜ ਜਾਂਦਾ ਨਾ, ਫਿਰ ਉਹਨਾਂ ਨੂੰ ਮਨ ਦੇ ਵਿੱਚ ਨਾ ਪੈਸੇ ਦੀ ਭੁੱਖ ਰਹਿੰਦੀ ਹੈ ਅਤੇ ਨਾ ਹੀ ਆ ਦੁਨੀਆਂਦਾਰੀ ਦੀ, ਉਹਨੂੰ ਫਿਰ ਸਾਰੇ ਸਾਰੇ ਆਪਣੇ ਹੀ ਲੱਗਣ ਲੱਗ ਜਾਂਦੇ ਨੇ।
ਚੌਹਾਨ ਸਾਹਿਬ, ਗੱਲ ਹੋਰ ਆ ਵੀ ਕਹਿੰਦੇ ਸ਼ਾਹ ਬਿਨਾਂ ਪਤਨੀ ਤੇ ਗੁਰੂ ਬਿਨਾਂ ਗਤ ਨਹੀਂ, ਤੇ ਜ਼ਿੰਦਗੀ 'ਚ ਗੁਰੂ ਹੋਣਾ ਬਹੁਤ ਜ਼ਰੂਰੀ ਆ। ਤੁਹਾਡੇ ਗੁਰੂ ਜੀ ਕਿਹੜੇ ਆ?
ਹਾਂਜੀ ਹਾਂਜੀ, ਬਿਲਕੁਲ ਤੁਸੀਂ ਰਾਈਟ ਗੱਲ, ਬਿਲਕੁਲ ਸਹੀ ਗੱਲ ਕਹੀ, ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ। ਜਿੱਦਾਂ ਮੈਂ ਆਪਣੇ ਜ਼ਿੰਦਗੀ ਵਿੱਚ ਦੇਖਿਆ ਕਿ ਗਾਉਣ ਦੇ ਮੁ- ਮੁਕਾਬਲੇ 'ਚ ਤਾਂ ਮੇਰਾ ਗੁਰੂ ਸਰਦਾਰ ਜਸਪਾਲ ਬੜਗਾੜੀ ਜੀ, ਸਾਡੇ ਮੇਰੇ ਉਸਤਾਦ ਜੀ, ਔਰ ਉਸ ਤੋਂ ਬਾਅਦ ਵਿੱਚ ਫਿਰ ਜਿੱਦਾਂ ਗਾਂਹ ਗਾਂਹ ਚੱਲੀ ਗਏ, ਉਸ ਤੋਂ ਬਾਅਦ ਫਿਰ ਹਰ ਇੱਕ ਕੋਲੇ ਵੈਸੇ ਸਿੱਖਣ ਨੂੰ ਕੁਛ ਨਾ ਕੁਛ ਮਿਲਦਾ। ਇਹਨਾਂ ਕੋਲੇ ਆਏ ਫਿਰ ਇਹਨਾਂ ਦੇ ਬਣ ਕੇ ਹੀ ਰਹਿ ਗਏ, ਬੀਬੀ ਬਿੰਦਰ ਦੇਵਾ ਹੋਰਾਂ ਦੇ ਬਣ ਕੇ ਰਹਿ ਗਏ, ਭਗਤ ਸੁਰਿੰਦਰ ਜੀ ਸਾਡੇ ਪਾਪਾ ਜੀ ਹੋਣੇ, ਇਹਨਾਂ ਦੇ ਬਣ ਕੇ ਰਹਿ ਗਏ ਰਾਜਦੀਪ।
ਮਾਂ ਦੀਆਂ ਗੱਲਾਂ ਸਿਖਾਈਆਂ ਹੋਈਆਂ ਯਾਦ ਆ ਰਹੀਆਂ ਕਿ ਨਹੀਂ? ਅੱਜ ਮਾਂ ਨੇ ਜੋ ਕੁਛ ਕਿਹਾ ਸੀਗਾ ਤੇ ਉਹ ਚਲਾਇਆ ਹੋਇਆ ਪੂਰਨਾ, ਉਹਦੇ ਤੇ ਚੱਲ ਕੇ ਕੰਮ ਕਰ ਰਹੇ ਆ?
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਪਾਪਾ ਜੀ ਪਾਪਾ ਜੀ ਹੁਣ ਮੈਨੂੰ ਪਹਿਲਾਂ ਹੀ ਆਖੀ ਜਾਂਦੇ ਆ, ਮੈਂ ਪਾਪਾ ਜੀ ਮੈਂ ਸੱਚੀ ਮੁੱਚੀ ਪੈਰ ਫੜਿਆ ਮਾਈ ਦੇ, ਮਾਈ ਦੇ ਮੈਂ ਸੱਚੀ ਮੁੱਚੀ ਪੈਰ ਫੜੇ, ਕਿਉਂਕਿ ਰਾਜਦੀਪ ਅਟਵਾਲ ਨਾ ਤੇ ਮਾਈ ਦੇ ਜਾਗਣ ਵਿੱਚ ਕੋਈ ਗੁਸਤਾਖੀ ਕਰਦਾ ਹੈ, ਅਤੇ ਨਾ ਜ਼ਿੰਦਗੀ ਵਿੱਚ ਉੱਦਾਂ ਕੋਈ ਗੁਸਤਾਖੀ ਕਰਦਾ ਹੈ, ਕਿਉਂਕਿ ਮੇਰਾ ਜਿਹੜਾ ਜਿਹੜਾ ਮੇਰਾ ਫੀਲਡ ਇੱਦਾਂ ਦਾ, ਮੁੰਡੇ, ਕੁੜੀਆਂ, ਬੰਦੇ, ਬੁੜੀਆਂ, ਬੱਚੇ, ਬਜ਼ੁਰਗ, ਸਾਨੂੰ ਹਰ ਨੂੰ ਸਾਰੇ ਮਿਲਦੇ ਨੇ, ਅਸੀਂ ਹਰ ਇੱਕ ਨੂੰ ਹੱਸ ਕੇ ਮਿਲੀਦਾ ਹੈ ਨਾ। ਕਿ ਪਰ ਲੇਕਿਨ ਸਾਡੇ ਦਿਲ ਦੇ ਵਿੱਚ ਇਹ ਭੈ ਹੈ, ਸਾਡੇ ਦਿਲ ਦੇ ਦਰਦ ਹੈ, ਸਾਨੂੰ ਡਰ ਲੱਗਦਾ ਉਸ ਮਾਈ ਤੋਂ ਜਿਹਦੇ ਅਸੀਂ ਪੈਰ ਫੜੇ ਆ, ਕਿ ਅਸੀਂ ਇੱਕ ਗੁਸਤਾਖੀ ਨਹੀਂ ਕਰਨੀ ਹੈਗੀ।
ਸਹੀ।
ਚਾਹੇ ਲੋਕ ਮੈਨੂੰ ਕੁਛ ਆਖੀ ਜਾਣ, ਪਰ ਲੇਕਿਨ ਮੈਂ ਲੋਕਾਂ ਦੀ ਪਰਵਾਹ, ਕਿਉਂਕਿ ਮੈਂ ਅੰਦਰੂਨੀ ਤੌਰ ਤੋਂ ਉਹਦੇ ਨਾਲ ਜੁੜਿਆ, ਮੇਰਾ ਮਨ ਸਾਫ਼ ਹੈ।
ਤਾਰ ਜਿਹੜੀ ਮਾਂ ਨਾਲ ਹੈਗੀ।
ਹਾਂ, ਇਹਨਾਂ ਨਾਲ ਜੁੜੀ ਹੋਈ ਤਾਂ ਇਹਨਾਂ ਨੇ ਸਿਖਾਈਆਂ ਹੋਈਆਂ ਗੱਲਾਂ, ਇਹਨੇ ਕਹੀਆਂ ਹੋਈਆਂ ਗੱਲਾਂ, ਅਤੇ ਮਤਲਬ ਕਿ ਅੱਜ ਵੀ ਸਾਨੂੰ ਮੈਨੂੰ ਜਦੋਂ ਮੈਂ ਸਟੇਜ 'ਤੇ ਖੜ੍ਹਦਾ ਜਾ ਕੇ ਤਾਂ ਮੈਨੂੰ ਬੜਾ ਚੇਤਾ ਆਉਂਦਾ ਸਭ ਕੁਛ, ਕਿਉਂਕਿ ਭੁੱਲ ਨਹੀਂ ਨਾ ਜਾਂਦਾ ਬੰਦਾ, ਭੁੱਲ ਨਹੀਂ ਸਕਦਾ ਕਦੇ ਵੀ ਉਹਨੂੰ, ਹੈ ਨਾ। ਕਿ ਬਾਕੀ ਬੇਸ਼ੱਕ ਦੀ ਜ ਹੋਰ ਜਗ੍ਹਾ ਤੋਂ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਪੈਸਿਆਂ ਪੱਖੋਂ ਵੀ, ਔਰ ਅੱਜ ਤਾਂ ਕਿੰਨੇ ਮੈਂ ਹੁਣ ਕਿੰਨੇ ਕੁ ਗਿਣਾਵਾਂ ਤੁਹਾਨੂੰ, ਮੇਰੇ ਤੋਂ ਆਪਣੇ ਆਪ ਨੂੰ ਪਤਾ ਨਹੀਂ ਚੱਲਦਾ ਕਿ।
ਮਾਂ ਦੀ ਯਾਦ ਲਈ ਦੋ ਬੋਲ ਸੁਣਾ ਦਿਓ ਫਿਰ ਲਾਸਟ ਵਿੱਚ ਮਾਂ ਦੀ।
ਹਾਂ, ਮੇਰੀ ਮਾਂ ਦੇ ਪ੍ਰਤੀ, ਹਾਂ, ਉਹਨੂੰ ਮੈਂ ਜ਼ਰੂਰ ਸ਼ਰਧਾਂਜਲੀ ਦੇ ਤੌਰ 'ਤੇ ਜਾਂ ਇੱਕ ਡੈਲੀ ਡੈਡੀਕੇਟ ਕਰ ਸਕਦਾ ਕਿ ਕਿ ਮੇਰੀ ਮਾਂ ਦੇ ਰੰਗ ਨਿਆਰੇ ਜੀ ਸੰਗ 'ਤੇ, ਮੇਰੀ ਮਾਂ ਦੇ ਰੰਗ ਨਿਆਰੇ, ਕਿਉਂਕਿ ਇਹਦੇ ਰੰਗ ਵਾਕਿਆ ਹੀ ਨਿਆਰੇ ਸੀ।
ਕੈਮਰੇ 'ਚ ਫੇਸ ਸਿੱਧਾ।
ਇੱਥੇ ਕੋਈ ਵੀ ਆ ਕੇ ਬਹਿ ਜਾਂਦਾ ਨਾ, ਕਈਆਂ ਲੋਕਾਂ ਨੇ ਤਾਂ ਉਹਨੂੰ ਇੱਥੇ ਆ ਕੇ ਭਈਆਂ ਨੇ ਨਾ ਉਹਨੂੰ ਪੈਸੇ ਦੇ ਜਾਣੇ ਲੇਡੀਜ਼ ਨੇ, ਕਿ ਆਹ ਲਓ ਮਾਤਾ ਜੀ, ਜਦੋਂ ਅਸੀਂ ਪਿੰਡ ਜਾਵਾਂਗੇ ਫਿਰ ਉੱਥੋਂ ਪੈਸੇ ਲੈ ਜਾਣੇ ਆ।
ਹੂੰ ਹੂੰ
ਦੇਖੋ ਇੰਨਾ ਉਹਨਾਂ ਦਾ ਵਿਸ਼ਵਾਸ ਅਟੁੱਟ ਸੀ, ਉਹ ਕੰਮ ਵੀ ਇੱਥੋਂ ਹਰ ਇੱਕ ਹੁੰਦਾ ਸੀ ਉਹਨਾਂ ਦਾ। ਇੱਕ ਮੇਰੇ ਕੋਈ ਲਫ਼ਜ਼ ਨਹੀਂ ਰਹਿ ਗਏ ਕਿ ਮੈਂ ਉਹਨਾਂ ਨੂੰ ਕੁਛ ਬੋਲ ਸਕਾਂ, ਹੈ ਨਾ। ਕਿ ਜਦੋਂ ਮੈਨੂੰ ਇੰਨੀ ਗੱਲ ਦਾ ਜ਼ਰੂਰ ਪਤਾ ਕਿ ਜਦੋਂ ਪਹਿਲੀ ਵਾਰੀ ਭੇਟ ਸ਼ੂ ਉਹਨਾਂ ਨੇ ਸ਼ੂਟ ਕੀਤੀ ਸੀ ਅਤੇ ਖੁਦ ਪਾਪਾ ਜੀ ਹੋਰੀ ਦੇ ਮੇਰੇ 'ਤੇ ਸਾਡੇ ਪਾਪਾ ਜੀ ਭਗਤ ਸੁਰਿੰਦਰ ਜੀ ਔਰ ਸਾਡੇ ਬੀਜੀ ਹੋਣੇ ਮੇਰੇ ਨਾਲ ਅਜੇ ਵੀ ਭੰਗੜੇ ਪਾਉਂਦੇ, YouTube 'ਤੇ ਚੜ੍ਹਿਆ ਹੋਇਆ ਉਹ, ਹੈ ਨਾ। ਅਤੇ ਬੜਾ ਨੱਚ ਰਹੇ, ਬੜੀ ਖੁਸ਼ੀ ਮਨਾ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਉਹਨਾਂ ਨੂੰ ਸ਼ੋਰ ਸੀ ਕਿ ਇਹ ਰਾਜਦੀਪ ਸਾਡਾ ਪੁੱਤ ਆ, ਇਹ ਇਹ ਸਾਡਾ ਪੁੱਤ ਆ, ਇਹ ਹੋਰ ਕਿਸੇ ਦਾ ਨਹੀਂ ਹੈਗਾ, ਇਹ ਸਾਡਾ ਪੁੱਤ ਆ।
ਫੈਮਿਲੀ ਵਾਲਾ ਪਿਆਰ ਆ।
ਹਾਂ, ਫੈਮਿਲੀ ਵਾਲਾ ਪਿਆਰ ਸੀ ਉਹਨਾਂ ਨਾਲ ਮੇਰਾ, ਕਿ ਜਿਹੜਾ ਮੈਂ ਇਹ ਕਹਿ ਸਕਦਾ ਕਿ ਮੈਂ ਪਹਿਲਾਂ ਵੀ ਗੱਲ ਕਰ ਦਿੱਤੀ ਕਿ ਕਈ ਵਾਰੀ ਜਦੋਂ ਮੈਂ ਆਉਂਦਾ ਸੀ ਇੱਥੇ ਪੀਤੇ ਨੇ ਕਹਿਣਾ ਪੀਤੇ ਰੋਟੀ ਬਣਾ ਓਏ, ਪੀਤੇ ਚਾਹ ਬਣਾ ਓਏ, ਅਤੇ ਕਿਉਂਕਿ ਉਹ ਜਦੋਂ ਮਾਂ ਨੂੰ ਪਤਾ ਹੁੰਦਾ ਕਿ ਸਾਡਾ ਪੁੱਤ ਭੁੱਖਾ ਹੈ ਕਿ ਨਹੀਂ ਭੁੱਖਾ ਹੈ ਨਾ, ਉਹਨੂੰ ਅੰਦਰੂਨੀ ਤੌਰ 'ਤੇ ਤਾਰ ਜੁੜੀ ਹੋਣ ਕੇ ਪਤਾ ਲੱਗ ਜਾਂਦਾ ਉਹਨੂੰ, ਹੈ ਨਾ।
ਅੱਜ ਮਾਂ ਦੀ ਕਮੀ ਨਹੀਂ ਮਹਿਸੂਸ ਹੁੰਦੀ?
ਸਾਨੂੰ ਕਮੀ ਮਹਿਸੂਸ ਹੁੰਦੀ ਹੈ। ਪਹਿਲਾਂ ਪਹਿਲਾਂ ਗੱਲ ਕੀ ਕਿ ਮੈਨੂੰ ਮਹਿਸੂਸ ਹੁੰਦਾ ਹੈ ਕਿ ਮੈਂ ਪਾਪਾ ਜੀ ਹੁਣ ਪਹਿਲਾਂ ਵੀ ਦੱਸ ਕੇ ਕਿ ਥੋੜ੍ਹੇ ਦਿਨ ਹੋ ਗਏ ਮੈਨੂੰ ਇੱਕ ਸੁਪਨਾ ਹੀ ਇੱਦਾਂ ਦਾ ਆਇਆ। ਸੁਪਨਾ ਵੀ ਕਿੰਨੇ ਵਜੇ ਆਇਆ, ਮੈਂ ਚਾਰ ਕੁ ਵਜੇ ਪਾਠੀ ਬੋਲ ਪੈਂਦਾ, ਮੈਨੂੰ ਫਿਰ ਨੀਂਦ ਆ ਜਾਂਦੀ ਤਕਰੀਬਨ ਸਾਢੇ ਕੁ ਚਾਰ ਵਜੇ, ਅਤੇ ਉਸ ਤੋਂ ਬਾਅਦ 'ਚ ਮੈਂ ਅੱਧਾ ਪੌਣਾ ਘੰਟਾ ਸੌਂਦਾ, ਫਿਰ ਫਿਰ ਉਸ ਤੋਂ ਬਾਅਦ ਫਿਰ ਉੱਠਦਾ। ਅਤੇ ਮੈਂ ਪਾਪੇ ਨੂੰ ਦੱਸਿਆ, ਮੈਂ ਇੱਕ ਦਿਨ ਮੈਨੂੰ ਸੁਪਨਾ ਇੱਦਾਂ ਦਾ ਆਇਆ ਕਿ ਮੇਰੀ ਮਾਤਾ ਅਤੇ ਤੁਸੀਂ ਦੋਨੇ ਬੈਠੇ ਹੋ ਅਗਲੇ ਪਾਸੇ, ਮੈਂ ਖੜ੍ਹਾ ਗਾਈ ਜਾਂਦਾ ਔਰ ਮੈਨੂੰ ਪੈਸਾ ਕੋਈ ਨਹੀਂ ਦੇ ਰਿਹਾ। ਪਿਛਲੇ ਮੈਂ ਉਹਨਾਂ ਅਣਜਾਣ ਲੋਕਾਂ ਦੇ ਵਿੱਚ ਹਾਂ ਜਿੰਨੇ ਮੈਨੂੰ ਕੋਈ, ਜਿੱਥੇ ਮੈਨੂੰ ਕੋਈ ਵੀ ਨਹੀਂ ਜਾਣਦਾ। ਔਰ ਉਸ ਤੋਂ ਬਾਅਦ ਦੇ ਵਿੱਚ ਇੱਕ ਕੋਈ ਬੰਦਾ ਆਇਆ, ਬੰਦਾ ਆਇਆ ਕੋਈ, ਉਹਨੇ ਦਸ ਦਸ ਦੇ ਨੋਟ ਦਾ ਇੰਨਾ ਥੈਲਾ ਕੱਢਿਆ, ਇੰਨਾ ਥੈਲਾ ਕੱਢ ਕੇ ਨਾ ਉਹ ਸਾਰਾ ਦਾ ਸਾਰਾ ਮੇਰੇ ਭਾਪੇ ਅੱਗੇ ਅਤੇ ਮੇਰੀ ਬੀਬੀ ਅੱਗੇ ਲਿਆ ਕੇ ਰੱਖਤਾ ਉਹਨਾਂ ਨੇ।
ਹੂੰ ਹੂੰ।
ਕਿ ਲਓ ਤੁਸੀਂ ਬਰਸਾਓ ਪੁੱਤ ਦੇ ਉੱਪਰ। ਇਹ ਸੱਚਾਈ ਆ, ਮਤਲਬ ਕਿਉਂਕਿ ਮੈਂ ਜ਼ਿੰਦਗੀ ਵਿੱਚ ਨਾ ਝੂਠ ਤੇ ਹੁਣ ਤੇ ਬਿਲਕੁਲ ਨਹੀਂ ਬੋਲਦਾ। ਜਦੋਂ ਮੈਂ ਇਹਨਾਂ ਨਾਲ ਲੜ ਲੱਗਿਆ ਹੋਇਆ, ਪਹਿਲਾਂ ਚਲੋ ਮਾੜਾ ਮੋਟਾ ਜ਼ਿੰਦਗੀ ਵਿੱਚ ਹੋ ਗਿਆ ਹੁਣ, ਪਰ ਲੇਕਿਨ ਹੁਣ ਨਹੀਂ। ਮਤਲਬ ਕਿ ਜਦੋਂ ਮੈਂ ਇਹਨਾਂ ਨਾਲ ਜੁੜਿਆ, ਮੈਂ ਕਦੇ, ਕਿਉਂਕਿ ਮੈਂ ਹਰ ਇੱਕ ਚੀਜ਼ ਨੂੰ ਆਪਣੀ ਸਮਝਦਾ ਕਿ ਨਹੀਂ ਯਾਰ, ਜੇ ਪਰਿਵਾਰ ਵਿੱਚ ਬੈਠੇ ਜਾ ਕੇ, ਇਹ ਪਰਿਵਾਰ ਸਾਡਾ ਹੈ, ਕਿਸੇ ਦਾ ਨਹੀਂ ਹੈ। ਜੇ ਰਾਜਦੀਪ ਨੂੰ ਉੱਧਰ ਬਠਿੰਡੇ ਵੱਲ ਜਾਂਦਾ, ਅੱਜ ਮੇਰੇ ਰਿਸ਼ਤੇਦਾਰ ਮੈਨੂੰ ਬਹੁਤ ਯਾਦ ਕਰਦੇ ਨੇ ਸਾਰੇ, ਮਤਲਬ ਕਿ ਮੈਨੂੰ ਬਹੁਤ ਲਵ ਕਰਦੇ ਨੇ। ਇਸ ਕਰਕੇ ਕਰਦੇ ਨੇ ਕਿ ਸਾਡਾ ਰਾਜਦੀਪ ਜਿਹੜਾ ਸਿੱਧੇ ਰਸਤੇ ਲੱਗਿਆ ਹੋਇਆ, ਉਹ ਕਿਸੇ ਨੂੰ ਬੁਰਾ ਸ਼ਬਦ ਨਹੀਂ ਬੋਲਦਾ।
ਅਸੀਂ ਵੀ ਕਈ ਵਾਰੀ ਦਰਬਾਰ 'ਚ ਆਏ, ਪਹਿਲਾਂ ਸਾਨੂੰ ਵੀ ਇੰਟਰਵਿਊ ਕਰਨ ਦਾ ਮੌਕਾ ਮਿਲਿਆ, ਜਦੋਂ ਇੱਥੇ ਜਾਗਰਣ ਮਹਿਫਿਲ ਕਰਾਈ ਜਾਂਦੀ ਆ ਤੇ ਮਾਂ ਬੈਠੀ ਹੁੰਦੀ ਸੀ ਆਸਣ ਆਸਣ 'ਤੇ ਆਪਣੇ 'ਤੇ ਬਿਰਾਜਮਾਨ, ਤੇ ਕਹਿੰਦੀ ਸਾਡੇ ਪੁੱਤ ਆ ਗਏ, ਬੱਚੇ ਆ ਗਏ, ਆ ਜਾਓ। ਸਭ ਤੋਂ ਪਹਿਲਾਂ ਕਹਿੰਦੀ ਚਾਹ ਪਾਣੀ ਪੀਓ, ਫਿਰ ਕੰਮ ਸ਼ੁਰੂ ਕਰਨਾ।
ਹਾਂ, ਬਿਲਕੁਲ ਸਹੀ ਗੱਲ ਹੈ।
ਮਤਲਬ ਕਿ ਅਸੀਂ ਵੀ ਜਿੰਨੀ ਵਾਰ ਦਰਬਾਰ 'ਤੇ ਆਏ, ਸਾਨੂੰ ਇੰਨਾ ਕੁ ਆਸ਼ੀਰਵਾਦ ਇੱਥੋਂ ਪ੍ਰਾਪਤ ਹੋਇਆ ਕਿ ਅੱਜ ਤੁਹਾਨੂੰ ਦੱਸ ਨਹੀਂ ਸਕਦੇ। ਸਾਨੂੰ ਵੀ ਮਾਂ ਦੀ ਯਾਦ ਬਹੁਤ ਆਉਂਦੀ ਆ ਵੀ ਯਾਰ ਅੱਜ ਅਸੀਂ ਦਰਬਾਰ 'ਤੇ ਪਹੁੰਚੇ ਹਾਂ ਅਤੇ ਮਾਂ ਹੈ ਨਹੀਂ, ਪਰ ਫਿਰ ਵੀ ਇਹ ਜਿਹੜੀ ਫਕੀਰ ਆ ਨਾ, ਇਹ ਦੁਨੀਆ ਤੋਂ ਪਰਦਾ ਕਰ ਦਿੰਦੇ। ਇਹ ਹਾਜ਼ਰ ਨਾਜ਼ਰ ਹੀ ਆ ਸਾਡੇ, ਬਸ ਦੇਖਣ ਵਾਲੀ ਅੱਖ ਹੋਣੀ ਚਾਹੀਦੀ ਆ।
ਮੈਂ ਹਾਂ ਦੇਖਿਆ, ਔਰ ਮੈਂ ਨਾ ਤੁਸੀਂ ਤਾਂ ਇੰਟਰਵਿਊ ਕਰਨਾ ਹੈ ਨਾ, ਮੈਨੂੰ ਪਤਾ ਮੈਂ ਤੁਹਾਡੇ ਮਗਰ ਸਾਲ ਹੋ ਗਿਆ ਲੱਗੇ ਨੂੰ ਕਿ ਭਾਜੀ ਮੇਰੇ ਇੰਟਰਵਿਊ ਕਰ ਦਿਓ, ਭਾਜੀ ਮੇਰੇ ਇੰਟਰਵਿਊ। ਮੈਂ ਉਸ ਨੂੰ
ਨਹੀਂ, ਤੁਹਾਨੂੰ ਵਿਸ਼ਵਾਸ ਸੀਗਾ ਵੀ ਸਾਲ ਬਾਅਦ ਵੀ ਮੇਰੀ ਇੰਟਰਵਿਊ ਕਰ ਦੂਗਾ ਬੰਦਾ? ਸੀਗਾ ਉਦਾਂ?
ਨਹੀਂ, ਮਤਲਬ ਕਿ ਅੱਜ ਤੇ ਮੈਨੂੰ ਬਿਲਕੁਲ ਹੀ ਹੋਰ ਜਿਹਾ ਮਹਿਸੂਸ ਹੋ ਰਿਹਾ ਕਿ ਮੈਂ ਕਿਹਾ ਚਲ ਕੋਈ ਨਹੀਂ। ਹਾਲਾਂਕਿ ਮੇਰੀ ਘਰ ਵਾਲੀ, ਮੇਰੀ ਮਿਸਿਸ ਮੈਨੂੰ ਬਹੁਤ ਲਵ ਕਰਦੀ ਹੈ ਕਿ ਉਹ ਮੈਂ ਚੱਕ ਦੀ ਮੈਂ ਰਾਤ ਨੂੰ ਬਾਰਾਂ ਵਜੇ ਜਾਵਾਂ, ਇੱਕ ਵਜੇ ਜਾਵਾਂ, ਦੋ ਵਜੇ ਜਾਵਾਂ, ਉਹਨੇ ਇੱਕੋ ਹੀ ਹਾਰਨ ਵੱਜਣਾ ਮੇਰੀ ਗੱਡੀ ਦਾ, ਦੂਜਾ ਹਾਰਨ ਨਹੀਂ ਕਦੇ ਮਾਰਿਆ। ਉਹਦੀ ਸਿਫਤ ਹੈ। ਅਤੇ ਔਰ ਇਹ ਮੇਰੀ ਮਾਂ ਵੀ ਇੱਦਾਂ ਦੀ ਸੀ ਕਿ ਬੇਸ਼ੱਕ ਦੀ ਇਹਦੇ ਕੋਲ ਰਾਤ ਨੂੰ ਕੋਈ ਦਸ ਵਜੇ ਆ ਜਾਵੇ, ਚਾਹੇ ਬਾਰਾਂ ਵਜੇ ਆ ਜਾਵੇ, ਚਾਹੇ ਨੌ ਵਜੇ ਆ ਜਾਵੇ, ਇਹਨੇ ਕਦੇ ਮੱਥੇ 'ਤੇ ਵੱਟ ਨਹੀਂ ਪਾਇਆ ਸੀਗਾ ਕਿ ਮੇਰੇ ਕੋਲ ਸਾਡੇ ਕੋਲ ਕਿਉਂ ਆ ਗਏ, ਕਿ ਅਸੀਂ ਇਹਦੇ ਨਾਲ ਦੀ ਗੱਲ। ਉਹ ਹਰ ਇੱਕ ਦੀ ਗੱਲ ਸੁਣਦੀ ਸੀ ਉਹ, ਹਰ ਇੱਕ ਦੀ, ਹਰ ਇੱਕ ਦਾ ਮਸਲਾ ਹੱਲ ਹੁੰਦਾ ਸੀ, ਹਰ ਇੱਕ ਦਾ, ਜਿੰਨੇ ਵੀ ਬੰਦਿਆਂ ਦਾ।
ਠੀਕ,
ਕਿਉਂਕਿ ਮੈਂ ਜਿੱਥੋਂ ਤੱਕ ਦੇਖਿਆ ਨਾ ਉਹਨਾਂ ਨੂੰ, ਮੈਂ ਕਿਉਂਕਿ ਬੱਚੇ ਨੂੰ ਪਤਾ ਲੱਗ ਹੀ ਜਾਂਦਾ ਕਿ ਪਾਪਾ ਸਾਡਾ ਕਿੰਨਾ ਕਲੋਜ਼ ਆ, ਮੰਮੀ ਸਾਡੀ ਕਿੰਨੀ ਕਲੋਜ਼ ਆ, ਪਤਾ ਲੱਗ ਜਾਂਦਾ ਨਾ। ਇੱਦਾਂ ਹੀ ਹੁੰਦਾ ਕਿ ਬੇਸ਼ੱਕ ਦੀ ਮੈਨੂੰ ਮੇਰੀ ਮਾਂ ਨੇ ਇਸਨੇ ਜਨਮ ਨਹੀਂ ਦਿੱਤਾ, ਪਰ ਲੇਕਿਨ ਮੈਨੂੰ ਕੋਈ ਕਮੀ ਨਹੀਂ, ਨੋ, ਇੱਦਾਂ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਸਾਡਾ ਪੁੱਤ ਨਹੀਂ ਹੈਗਾ।
ਓਕੇ। ਔਰ ਸਾਡੇ ਨਾਲ ਜੁੜੇ ਸਨ ਰਾਜਦੀਪ ਅਟਵਾਲ ਜੀ, ਜੋ ਮਾਂ ਦੇ ਚਰਨਾਂ ਦੇ ਵਿੱਚ ਸੇਵਾ ਕਰਦੇ ਆ ਕਾਫੀ ਦੇਰ ਤੋਂ, ਤੇ ਅੱਜ ਮਾਂ ਦੀ ਗੱਲ ਹੋਈ ਹੈ ਇੱਥੇ, ਮਾਂ ਬਾਰੇ ਉਹਨਾਂ ਨੇ ਦੱਸਿਆ ਵਾ ਕਿ ਜਿਹੜਾ ਮਾਂ ਦੇ ਨਾਲ ਪੁੱਤ ਦਾ ਨਾਤਾ ਤੇ ਪਿਆਰ ਸੀ, ਉਹ ਸਾਰੀ ਗੱਲਬਾਤ ਅੱਜ ਦੱਸੀ ਇਸ ਵੀਡੀਓ ਰਾਹੀਂ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਜਿਹੜੀ ਆਪਣੀ ਕਹਾਣੀ ਇਹਨਾਂ ਨੇ ਦੱਸੀ ਆ, ਉਸ ਕਹਾਣੀ ਨੂੰ ਜ਼ਰੂਰ ਵੀਡੀਓ ਨੂੰ ਪੂਰੀ ਦੇਖਿਓ, ਤਾਂ ਕਿਉਂਕਿ ਹੋਰ ਵੀ ਕਿਸੇ ਨਾਲ ਇਹ ਕਹਾਣੀ ਬਿਲਕੁਲ ਜੁੜੀ ਹੋਈ ਹੋ ਸਕਦੀ ਆ। ਤੇ ਇੱਦਾਂ ਦੀਆਂ ਹੀ ਤਸਵੀਰਾਂ ਦੇਖਣ ਲਈ ਤੁਸੀਂ ਜੁੜੇ ਰਹੋ Ludhiana Top Live News ਦੇ ਨਾਲ। ਕੈਮਰਾਮੈਨ ਗੁਰਦੀਪ ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਰਿਪੋਰਟ।